ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਰਾਜਾ ਵੜਿੰਗ ਹੈ ਜਿਹੜਾ ਸ਼ੁਰੂ ਤੋਂ ਲੈ ਕੇ ਜਿਹੜਾ ਇਹ ਐਂਟੀ punjab ਤੇ ਐਂਟੀ ਜਿਹੜਾ ਸਿੱਖ ਮੈਟਰ ਦੇ ਵਿੱਚ ਐਂਟੀ ਹੈ।
ਜੀ
ਆਪਣੇ ਐਮਪੀ ਸਰਬਜੀਤ ਸਿੰਘ ਜਿੱਤੇ ਤੇ ਫਰੀਦਕੋਟ ਚ ਕੀ ਉੱਥੇ ਗੋਲੀਆਂ ਚੱਲ ਗਈਆਂ ਨੇ। ਪੱਚੀ ਹਜ਼ਾਰ FAKE ਐਨਕਾਊਂਟਰ 'ਚ ਮੁੰਡਾ ਤੁਸੀਂ ਮਾਰਤਾ ਤੁਸੀਂ ਤਹਿਸ ਨਹਿਸ ਕਰਕੇ ਛੱਡਤਾ punjab, ਨਹਿਰ ਤੁਸੀਂ ਬਣਵਾਈ punjab 'ਚ ਤੁਹਾਡੀ congrss ਨੇ।
ਜੀ,
ਐਕਚੁਅਲੀ ਜਿਹੜਾ ਪੁਲਿਸ ਨੂੰ ਸਜ਼ਾ ਮਿਲ ਰਹੀ, ਨਾਲ ਇਹਨਾਂ ਨੂੰ ਐਮਐਲਏ ਨੂੰ ਮਿਲਣੀ ਚਾਹੀਦੀ ਹੈ। FAKE ਐਨਕਾਊਂਟਰ ਪੁਲਿਸ ਕਰ ਰਹੀ ਹੈ ਤਾਂ ਦੋਸ਼ੀ ਕੌਣ ਸੀ? congrss. ਉਹ ਲੜਾਈ ਤਾਂ ਸੀ punjab ਦੇ ਵੱਧ ਅਧਿਕਾਰਾਂ ਦੀ ਲੜਾਈ ਸੀ, ਉਹਦਾ ਅਨੰਦਪੁਰ ਸਾਹਿਬ ਮਤੇ ਦੀ ਗੱਲ ਸੀ, ਜਿਸ ਨੂੰ ਇਹਨਾਂ ਨੇ congrss ਨੇ ਇੱਕ ਹਊਆ ਤੇ ਇੱਕ ਅੱਤਵਾਦ ਦਾ ਨਾਂ ਦਿੱਤਾ ਇਹਨਾਂ ਨੇ। ਹਰਮੰਦਰ ਸਾਹਿਬ ਨੂੰ ਬਿਲਕੁਲ ਤਹਿਸ ਨਹਿਸ ਕਰਨਾ ਚਾਹੁੰਦੀ ਸੀ। ਲਾਸਟ ਮੀਟਿੰਗ 'ਚ ਉਹਨੇ ਕਿਹਾ ਸੀ ਕਿ ਜੇ ਜੜੋਂ ਜੜੋਂ ਪੱਟਣਾ ਪਿਆ ਤੇ ਉਹ ਵੀ ਪੱਟ ਦਿਓ ਹਰਮੰਦਰ ਸਾਹਿਬ ਨੂੰ। punjab ਨੂੰ ਕਿਵੇਂ ਰੋਲਿਆ ਗਿਆ, punjab 'ਚ ਨਹਿਰ ਕੱਢੀ, ਤੂੰ ਤੂੰ ਉਸ ਪੁਆਇੰਟ ਤੇ ਬੋਲਿਆ ਕਿਤੇ ਅੱਜ ਤੱਕ?
ਪਹਿਲਾਂ ਅਧਿਕਾਰ ਜਾਂ ਹਰਿਆਣੇ ਔਰ punjab ਨੂੰ ਸੀਗਾ, ਹੁਣ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਜਿਹੜੀ ਬਰਾਬਰ ਤੇ ਅਧਿਕਾਰ ਦਿੱਤੇ ਜਾਣਗੇ, ਦਿੱਤੇ ਜਾਣਗੇ ਨਹੀਂ ਦੇ ਦਿੱਤੇ ਗਏ ਆ।
ਸੋ punjab ਦਾ ਚਾਹੇ ਪਾਣੀ ਦਾ ਮਸਲਾ ਹੈ, ਚਾਹੇ punjab ਦੀ ਜ਼ਮੀਨ ਦਾ ਮਸਲਾ ਹੈ, ਅਕਾਲੀ ਦਲ ਵਾਰਸ punjab 'ਚ ਆ ਕੇ ਯਾਦ ਰੱਖਿਆ ਜੀ, ਜਿਸ ਦਿਨ ਸਾਡੀ ਸਰਕਾਰ ਬਣੇਗੀ ਇਹ ਸਭ ਤੋਂ ਵੱਡੇ ਇਸ਼ੂ ਪਹਿਲੋਂ ਅਕਾਲੀ ਦਲ ਵਾਰਸ punjab ਹੀ ਚੁੱਕੇਗਾ। ਉਹ ਜਦੋਂ ਵੀ ਕੋਈ ਬੰਦਾ election ਲੜਦਾ ਅਕਾਲੀ ਦਲ ਵਾਰਸ punjab ਵੱਲੋਂ, ਇੱਕ ਮਹੀਨਾ ਪਹਿਲਾਂ ਗੱਲਾਂ ਉੱਠਦੀਆਂ ਨੇ। ਪਾਵਰ ਚਾਹੀਦੀ ਹੈ, ਪਾਵਰ ਨਾਲ punjab ਬਚੇਗਾ, ਪਾਵਰ ਦੇ ਨਾਲ punjab ਦੀ ਤਕਦੀਰ ਬਦਲੇਗੀ। ਮਹਾਰਾਜਾ ਰਣਜੀਤ ਸਿੰਘ ਦੀ ਪਾਵਰ ਆਈ ਤਾਂ ਸਾਡੇ ਗੁਰੂ ਘਰਾਂ ਤੋਂ ਲੈ ਕੇ ਤੇ ਸਾਡਾ ਹਿੰਦੁਸਤਾਨ ਦੇ ਜਿਹੜੇ punjab ਦੇ ਬਾਰਡਰ ਸੀ, ਅਸੀਂ ਉੱਥੋਂ ਤੱਕ ਝੰਡੇ ਲਹਿਰਾਏ। ਅਸੀਂ ਮੰਦਿਰ ਤੇ ਸੋਨਾ ਚੜਾਉਣੇ ਆ, ਕਾਂਸ਼ੀਨਾਥ ਦੇ ਮੰਦਿਰ ਤੇ, ਅਸੀਂ ਮਸਜਿਦ ਤੇ ਸੋਨਾ ਚੜਾਉਣੇ ਆ ਤੇ ਹਰਿਮੰਦਰ ਸਾਹਿਬ ਦੇ ਮਸਜਿਦ ਹਰਮੰਦਰ ਸਾਹਿਬ ਸੋਨਾ ਚੜਾਉਣੇ ਆ। ਜਦੋਂ ਇਹਨਾਂ ਦਾ ਰਾਜ ਆਉਂਦਾ ਹੈ, ਇਹ ਮਸੀਹ ਹਮਲਾ ਕਰਦੇ ਨੇ, ਮਸਜਿਦ ਤੇ ਹਮਲਾ ਕਰਦੇ ਨੇ ਤੇ ਗੁਰਦੁਆਰੇ ਤੇ ਹਮਲਾ ਕਰਦੇ ਨੇ।
ਆਪਾਂ ਆਰਐਸਐਸ ਦੇ ਕਹਿਣ ਤੇ ਆਪਦੀਆਂ ਪੱਗਾਂ ਦਾ ਮਜ਼ਾਕ ਉਡਾਉਣੇ ਆ, ਉਹਨਾਂ ਪੱਗਾਂ ਦਾ ਮਜ਼ਾਕ ਉਡਾਉਣਾ ਜਿਹੜਾ ਦਿੱਲੀ ਦੇ ਉਲਟ ਲੜਦੇ ਨੇ, ਦਿੱਲੀ ਦੇ ਉਲਟ ਬੋਲਦੇ ਨੇ।
ਹੂੰ ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਪਿਛਲੇ ਦਿਨਾਂ ਦੇ ਵਿੱਚ tarn taran sahib ਦੀ ਬਾਈ election ਦੀ ਗੱਲ ਕਰ ਲਈਏ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੱਡੀ ਸਟੇਟਮੈਂਟ ਦਿੱਤੀ ਸੀ। ਖਾਲਿਸਤਾਨ ਬਨਾਮ ਹਿੰਦੁਸਤਾਨ ਮੁੱਦਾ ਜਿਹੜਾ ਤਰਨਤਾਰਨ ਦੀ ਬਾਈ election ਦੇ ਵਿੱਚ ਬਣਿਆ, ਉੱਥੇ ਹੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਲੈ ਕੇ ਜਿਹੜੇ ਵੱਡੇ ਸਵਾਲ ਖੜੇ ਕੀਤੇ ਆ ਉਹਨਾਂ ਦੇ ਦੂਜੇ ਧੜੇ ਦੇ ਲੋਕਾਂ ਨੇ, ਔਰ ਕਿਉਂ ਇਹ ਸਵਾਲ ਖੜੇ ਹੋ ਰਹੇ ਆ, ਸਾਡੇ ਨਾਲ ਮੌਜੂਦ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਵਧੀਆ ਸਰ, ਵਧੀਆ ਜੀ।
ਪਰ tarn taran sahib ਦੀ ਜਿਹੜੀ ਬਾਈ election ਹੈ, ਪਹਿਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਬੋਲੇ ਆ, ਖਾਲਿਸਤਾਨ ਬਨਾਮ ਹਿੰਦੁਸਤਾਨ ਮਸਲਾ ਉਹਨਾਂ ਨੇ ਬਣਾਇਆ। ਉਹਨਾਂ ਨੇ ਕਿਹਾ ਕਿ ਖਾਲਿਸਤਾਨ ਚਾਹੀਦਾ ਜਾਂ ਹਿੰਦੁਸਤਾਨ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਰਾਜਾ ਵੜਿੰਗ ਹੈ ਜਿਹੜਾ ਸ਼ੁਰੂ ਤੋਂ ਲੈ ਕੇ ਜਿਹੜਾ ਇਹ ਐਂਟੀ punjab ਤੇ ਐਂਟੀ ਜਿਹੜਾ ਸਿੱਖ ਮੈਟਰ ਦੇ ਵਿੱਚ ਐਂਟੀ ਹੈ।
ਜੀ ਹੂੰ
ਇਹ ਜਿਹੜੇ ਚਿਹਰੇ ਨੇ, ਇਹਨਾਂ ਲੋਕਾਂ ਨੇ ਹਮੇਸ਼ਾ punjab 'ਚ ਅੱਗ ਲਾਈ ਤੇ punjab ਨੂੰ ਇਹਨਾਂ ਨੇ ਅੱਗ ਲਾ ਕੇ ਉਹਨੂੰ ਬਰਬਾਦ ਕੀਤਾ ਸ਼ੁਰੂ ਤੋਂ ਲੈ ਕੇ।
ਹੂੰ
congrss ਦਾ punjab 'ਚ ਇਹੀ ਹਾਲਾਤ ਨੇ।
ਜੀ
ਹੁਣ ਅੱਜ ਜਿਹੜੇ ਮੌਜੂਦਾ ਹਾਲਾਤ ਨੇ, ਅੱਜ ਇਹ ਗੱਲ ਕਰਨ ਦਾ ਕੋਈ ਲਿੰਕ ਬਣਦਾ ਸੀ?
ਹੂੰ
ਕੋਈ ਲਿੰਕ ਨਹੀਂ ਬਣਦਾ ਇਸ ਦਾ। ਇੱਕ election ਨੇ, election ਹੋ ਰਹੇ ਨੇ।
ਜੀ
ਪਿਛਲੇ ਸਾਲ ਭਾਈ ਅੰਮ੍ਰਿਤਪਾਲ ਨੇ ਉੱਥੇ election ਜਿੱਤਿਆ ਤੇ ਉੱਥੇ ਕੀ ਹੋਇਆ?
ਜੀ
ਉਹਦਾ ਆਪਣੇ ਐਮਪੀ ਸਰਬਜੀਤ ਸਿੰਘ ਜਿੱਤੇ ਤੇ ਫਰੀਦਕੋਟ ਚ ਕੀ ਉੱਥੇ ਗੋਲੀਆਂ ਚੱਲ ਗਈਆਂ ਨੇ।
ਹੂੰ
ਕਾਰਨ ਕੀ ਹੈ? ਕਾਰਨ ਦੋ ਹਜ਼ਾਰ ਸਤਾਈ ਹੈ।
ਜੀ
ਇਹਨਾਂ ਨੂੰ ਐਂ ਹੈ ਕਿ ਇੰਨੀ ਬੁਰੀ ਤਰ੍ਹਾਂ ਭੰਡੋ, ਲੋਕਾਂ ਨੂੰ ਇਹ ਲੱਗਣ ਲੱਗ ਜੇ ਕਿ ਜੇ ਉੱਥੇ ਅਕਾਲੀ ਦਲ ਵਾਰਸ ਪੰਜਾਬ ਜਿੱਤ ਗਿਆ ਤਾਂ punjab ਦੇ ਅੰਦਰ ਬਹੁਤ ਬੁਰੇ ਹਾਲਾਤ ਹੋਣਗੇ।
ਹੂੰ ਜੀ ਹੂੰ
ਯਾਰ, ਹਾਲਾਤ ਤਾਂ ਤੁਸੀਂ ਲੋਕਾਂ ਨੇ ਮਾੜੇ ਕੀਤੇ ਨੇ।
ਹੂੰ
ਪੱਚੀ ਹਜ਼ਾਰ FAKE ਐਨਕਾਊਂਟਰ 'ਚ ਮੁੰਡਾ ਤੁਸੀਂ ਮਾਰਤਾ, ਤੁਸੀਂ ਤਹਿਸ ਨਹਿਸ ਕਰਕੇ ਛੱਡਤਾ punjab, ਨਹਿਰ ਤੁਸੀਂ ਬਣਵਾਈ punjab 'ਚ ਤੁਹਾਡੀ congrss ਨੇ।
ਜੀ ਹੂੰ ਜੀ
punjab ਦੇ ਵਿੱਚ ਤੁਸੀਂ ਉੱਨੀ ਸੌ ਚੁਰਾਸੀ ਦਾ ਹਮਲਾ ਤੁਸੀਂ ਕੀਤਾ।
ਪਰ ਖਾਰਾ ਸਾਹਿਬ, ਇੱਥੇ ਅਹਿਮ ਸਵਾਲ ਹੈ, ਤੁਹਾਡੀ ਗੱਲ ਵਿੱਚ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ congrss ਪਾਰਟੀ ਦੇ ਸੀਨੀਅਰ ਲੀਡਰ ਦੀ interview ਕੀਤੀ ਸੀ। ਉਹਨਾਂ ਨੇ ਵੱਡਾ ਸਵਾਲ ਕਿਹੜੇ ਕੀਤੇ ਔਰ ਵੱਡੀ ਗੱਲ ਵੀ ਉਹਨਾਂ ਨੇ ਕਹੀ ਹੈ ਕਿ ਜੋ ਤੁਸੀਂ ਗੱਲ ਕਰ ਰਹੇ ਹੋ ਬਾਨਵੇਂ ਤਰਾਨਵੇਂ ਦੀ, ਚੁਰਾਸੀ ਤੋਂ ਲੈ ਕੇ ਜੋ ਦੌਰ punjab ਦੇ ਵਿੱਚ ਚੱਲਿਆ, ਉਹਨਾਂ ਨੇ ਕਿਹਾ ਕਿ ਉਹ ਸ਼ਾਂਤੀ ਅਸੀਂ punjab ਦੇ ਵਿੱਚ ਲੈ ਕੇ ਆਏ ਹਾਂ, ਜੋ ਹਾਲਾਤ ਪਹਿਲਾਂ ਬਣੇ ਹੋਏ ਸੀਗੇ।
ਨਹੀਂ ਤੇ ਜੇ ਮੈਂ ਕਹਾਂ ਸ਼ਾਂਤੀ ਕਾਹਦੀ ਹੈ? ਆਪਣੀ ਕਬਰਸਤਾਨ ਦੀ ਸ਼ਾਂਤੀ ਹੈ, ਸਿਵਿਆਂ ਦੀ ਸ਼ਾਂਤੀ ਹੈ?
ਹੂੰ
ਤੁਸੀਂ ਬੰਦੇ ਮਾਰੇ, ਤੁਸੀਂ FAKE ਐਨਕਾਊਂਟਰ ਕੀਤੇ, ਤੁਹਾਨੂੰ ਅਦਾਲਤਾਂ ਸਜ਼ਾ ਦੇ ਰਹੀਆਂ ਨੇ।
ਜੀ ਹੂੰ
ਐਕਚੁਅਲੀ ਜਿਹੜਾ ਪੁਲਿਸ ਨੂੰ ਸਜ਼ਾ ਮਿਲ ਰਹੀ, ਨਾਲ ਇਹਨਾਂ ਨੂੰ ਐਮਐਲਏ ਨੂੰ ਮਿਲਣੀ ਚਾਹੀਦੀ ਹੈ ਕਿ ਜਿਹੜਾ ਬਾਨਵੇਂ ਤੋਂ ਪਚਾਨਵੇਂ ਦੇ ਦੌਰ 'ਚ FAKE ਐਨਕਾਊਂਟਰ ਹੋਏ ਨੇ, ਤੁਸੀਂ ਪੁਲਿਸ ਨੂੰ ਅਹੁਦੇ ਦੇ ਰਹੇ ਹੋ, ਤੁਸੀਂ ਉਹਨਾਂ ਨੂੰ ਪ੍ਰਮੋਸ਼ਨ ਦੇ ਰਹੇ ਹੋ, ਰਾਜ ਤੁਹਾਡਾ ਹੈ।
ਜੀ ਹੂੰ ਹੂੰ ਜੀ
FAKE ਐਨਕਾਊਂਟਰ ਪੁਲਿਸ ਕਰ ਰਹੀ ਹੈ ਤਾਂ ਦੋਸ਼ੀ ਕੌਣ ਸੀ? congrss.
ਤੇ ਇਸ ਦਾ ਮਤਲਬ ਤਾਂ ਇਹ ਬਣਦਾ ਸੀ ਕਿ ਪਰਚੇ ਦਰਜ ਇਹਨਾਂ ਦੇ ਉੱਪਰ ਚਾਹੀਦੇ ਸੀ, ਪਰ ਪੁੱਛੇ ਕੌਣ? ਸਿਆਸਤ ਹੈ ਦਿੱਲੀ ਤੱਕ ਇਹਨਾਂ ਦੀ ਪਾਵਰ, ਇਹ ਸਾਰੇ ਹੀ ਜਿਹੜੇ ਆਪਣੇ ਨੌਜਵਾਨਾਂ ਨੂੰ ਮਾਰਨ ਦੇ ਵਿੱਚ ਇਹਨਾਂ ਦੇ ਹੱਥ।
ਜੀ।
ਸੋ ਇਹਨਾਂ ਨੂੰ ਜੇ ਆਪਾਂ ਕਹੀਏ ਸ਼ਾਂਤੀ, ਕਾਹਦੀ ਸ਼ਾਂਤੀ ਸੀ ਮੈਨੂੰ ਦੱਸ ਦਿਓ? ਤੇ ਉਹ ਲੜਾਈ ਕਾਹਦੀ ਸੀ?
ਜੀ।
ਉਹ ਲੜਾਈ ਤਾਂ ਸੀ punjab ਦੇ ਵੱਧ ਅਧਿਕਾਰਾਂ ਦੀ ਲੜਾਈ ਸੀ। ਉਹਦਾ ਅਨੰਦਪੁਰ ਸਾਹਿਬ ਮਤੇ ਦੀ ਗੱਲ ਸੀ, ਜਿਸ ਨੂੰ ਇਹਨਾਂ ਨੇ congrss ਨੇ ਇੱਕ ਹਊਆ ਤੇ ਇੱਕ ਅੱਤਵਾਦ ਦਾ ਨਾਂ ਦਿੱਤਾ ਇਹਨਾਂ ਨੇ। ਉਹ ਤਾਂ ਇਹ ਸੀ ਕਿ ਹਰਮੰਦਰ ਸਾਹਿਬ ਦੀ ਜਿਹੜੀ ਗੁਰਬਾਣੀ ਆ ਡਾਇਰੈਕਟ ਲੈ ਕੀਤੀ ਜਾਵੇ, ਅੱਜ ਹੋ ਰਹੀ ਹੈ ਉਹ 'ਚ ਇਹ ਸੀ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਿੱਤਾ ਜਾਵੇ, ਕੀਤਾ ਜਾਵੇ, ਉਹ 'ਚ ਕੀ ਮਾੜਾ ਸੀ?
ਜੀ।
ਇੰਡੀਆ ਦੇ ਅੰਦਰ ਕਿਹੜੇ ਕਿਹੜੇ ਪਵਿੱਤਰ ਸ਼ਹਿਰ ਨੇ ਪਰ ਉਸ ਵਕਤ congrss ਦੀ ਸ਼ਹਿ ਦੇ ਉੱਪਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਕਿਹਾ ਸੀ ਕਿ ਬੀੜੀ ਪੀਏਂਗੇ ਸ਼ਾਨ ਸੇ ਜੀਏਂਗੇ।
ਜੀ। ਹੂੰ
ਬੌਕਰਾਂ ਦੇ ਉੱਪਰ ਬੀੜੀਆਂ ਬੰਨ੍ਹ ਕੇ ਇਹਨਾਂ ਨੇ ਉੱਥੇ ਜਲੂਸ ਕੱਢੇ ਸੀ। ਉਹ ਕਿਹਦੀ ਸਰਕਾਰ ਸੀ? indera gandi ਦੀ।
ਜੀ।
indera gandi ਕੌਣ ਸੀ? ਐਂਟੀ punjab, ਐਂਟੀ ਸਿੱਖ, ਉੱਨੀ ਸੌ ਪਝੱਤਰ ਦੀ ਐਮਰਜੈਂਸੀ ਦਾ ਬਦਲਾ, ਸਿੱਖਾਂ ਦੇ ਖਿਲਾਫ ਸੀ। ਹਰਮੰਦਰ ਸਾਹਿਬ ਨੂੰ ਬਿਲਕੁਲ ਤਹਿਸ ਨਹਿਸ ਕਰਨਾ ਚਾਹੁੰਦੀ ਸੀ। ਲਾਸਟ ਮੀਟਿੰਗ 'ਚ ਉਹਨੇ ਕਿਹਾ ਸੀ ਕਿ ਜੇ ਜੜੋਂ ਜੜੋਂ ਪੱਟਣਾ ਪਿਆ ਤੇ ਉਹ ਵੀ ਪੱਟ ਦਿਓ ਹਰਮੰਦਰ ਸਾਹਿਬ ਨੂੰ ਇਹ ਉਹਨਾਂ ਦੇ ਤਾਂ ਵਾਰਸ ਨੇ punjab ਦੇ ਅੰਦਰ।
ਜੀ। ਹੂੰ
ਇਹ ਸ਼ਾਂਤੀ ਤੇ ਕਾਹਦੀ ਸ਼ਾਂਤੀ ਹੈ? ਤੇ punjab ਨੂੰ ਅੱਗ ਕਿਹਨੇ ਲਾਈ ਸੀ?
ਹੂੰ ਜੀ।
ਉਹ ਤੁਸੀਂ ਲਾਈ ਸੀ ਬੰਦਾ ਪੁੱਛਣ ਵਾਲਾ ਹੋਵੇ, ਸਨ ਸੰਤਾਲੀ ਤੋਂ ਲੈ ਕੇ ਤੇ ਅੱਜ ਤੀਕਰ punjab ਨੂੰ ਬਰਬਾਦੀ ਵੱਲ ਤੋਰਿਆ ਕਿਹਨੇ ਹੈ? ਤੁਹਾਡੀ congrss ਨੇ ਤਾਂ ਤੋਰਿਆ। ਠੀਕ ਆ, ਉਹ ਸਾਡੀ ਬੈਡ ਲੱਕ ਹੈ, ਸਾਡੀ ਬਦਕਿਸਮਤੀ ਸੀ ਕਿ punjab ਦੇ ਅੰਦਰ ਪਾਰਟੀਆਂ ਸੀ, ਇੱਕ ਅਕਾਲੀ ਜਿਨ੍ਹਾਂ ਨੇ ਸਾਰਾ ਕੁਝ ਸਰੈਂਡਰ ਕੀਤਾ ਹੋਇਆ ਸੀ, ਇੱਕ ਇਹ ਪਾਰਟੀ ਸੀ ਉਹਨਾਂ ਨੇ ਵੀ ਹਮਲਾ ਕਰਾਉਣ 'ਚ ਮਿੰਟ ਮਾਰਿਆ, ਉਹਨਾਂ ਦੀਆਂ ਵੀ ਲੋਕਾਂ ਕੋਲ ਐਵੀਡੈਂਸ ਪਈ ਹੋਈ ਹੈ, ਇਹਨਾਂ ਨੇ ਹਮਲਾ ਕੀਤਾ ਹੋਇਆ।
ਜੀ। ਹੂੰ
ਸੋ ਇਹਨਾਂ 'ਚ ਕੋਈ ਵੀ ਚੰਗਾ ਨਹੀਂ ਸੀ ਮਰੇ ਤਾਂ ਕੌਣ ਨੇ?
ਜੀ।
ਸਧਾਰਨ ਲੋਕ ਮਰੇ ਨੇ ਸਾਡੇ ਮਰਿਆ ਕੌਣ ਸੀ?
ਜੀ।
ਇੱਕ ਮਡੋਕਰ ਪਰਿਵਾਰ ਦਾ ਬੰਦਾ ਮਰਿਆ ਗਿਆ।
ਹੂੰ
ਕੋਹ ਕੋਹ ਕੇ ਮੁੰਡੇ ਬੱਚੇ ਮਾਰ ਦਿੱਤੇ ਲੋਕਾਂ ਦੇ।
ਹੂੰ
ਇਹਨੂੰ ਤੁਸੀਂ ਸ਼ਾਂਤੀ ਕਹਿੰਦੇ ਹੋ?
ਜੀ।
ਉਸ ਮਾਂ ਨੂੰ ਜਾ ਕੇ ਪੁੱਛ ਜਿਹਦੇ ਚੁੱਲ੍ਹੇ ਤੇ ਘਾਹ ਉੱਗਿਆ ਹੋਇਆ ਹੈ।
ਹੂੰ
ਕਈ ਮਾਵਾਂ ਕਮਲਿਆਂ ਵਾਂਗੂ ਬੈਠੀਆਂ ਹੋਈਆਂ ਨੇ, ਘਰ ਕੋਈ ਦੀਵਾ ਜਗਾਉਣ ਵਾਲਾ ਨਹੀਂ।
ਹੂੰ
ਅੱਜ ਦੀਵਾਲੀ ਹੈ, ਤੁਹਾਡੇ ਘਰਾਂ 'ਚ ਦੀਵੇ ਤੇ ਰੋਸ਼ਨੀ, ਉਹਨਾਂ ਨੂੰ ਘਰਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਸਿਵਿਆਂ ਵਰਗੀ ਸ਼ਾਂਤੀ, ਚੁੱਪ ਉਹਨਾਂ ਦੇ ਬੂਹਿਆਂ ਦੇ ਉੱਪਰ।
ਹੂੰ
ਉਹਨਾਂ ਨੂੰ ਪੁੱਛ ਕਿ ਹਾਲਾਤ ਕੀ ਸੀ ਉਹ।
ਜੀ।
ਜਿਹਦੇ ਘਰ ਮੌਤ ਹੁੰਦੀ ਹੈ ਨਾ, ਜਿਨ੍ਹਾਂ ਦੇ ਘਰ ਉੱਜੜਦੇ ਨੇ, ਉਹਨਾਂ ਨੂੰ ਪੁੱਛ ਜਾ ਕੇ punjab 'ਚ ਸ਼ਾਂਤੀ ਕਿਹਨੂੰ ਬੋਲਦੇ ਨੇ, punjab ਨੂੰ ਕਿਵੇਂ ਰੋਲਿਆ ਗਿਆ, punjab 'ਚ ਨਹਿਰ ਕੱਢੀ, ਤੂੰ ਤੂੰ ਉਸ ਪੁਆਇੰਟ ਤੇ ਬੋਲਿਆ ਕਿਤੇ ਅੱਜ ਤੱਕ ਕਿ punjab ਦੇ ਪਾਣੀਆਂ ਤੇ ਕਿਤੇ ਬੋਲਿਆ?
ਹੂੰ ਜੀ ਹੂੰ
ਕਿਤੇ ਬੋਲਿਆ ਕਿ ਡੈਮ ਸਾਡਾ ਉੱਨੀ ਸੌ ਛਿਆਹਠ ਦੇ ਵਿੱਚ ਤੁਹਾਡੇ ਉਸ ਤੋਂ ਤੁਹਾਡੀ congrss ਸਰਕਾਰ ਨੇ ਸਾਥੋਂ ਡੈਮ ਖੋਲ੍ਹੇ ਸੀ indera gandi ਨੇ, ਇਹ ਬੋਲਿਆ ਕਿਤੇ?
ਪਰ ਬੀਬੀਐਮ ਤੇ ਤੁਸੀਂ ਡੈਮ ਦੀ ਗੱਲ ਚਲਾਈ ਆ, ਪਰ ਬੀਬੀਐਮਬੀ ਦਾ ਮੁੱਦਾ ਜਿਹੜਾ ਹੁਣ ਫੇਰ ਉਛਲਿਆ।
ਪਹਿਲਾਂ ਅਧਿਕਾਰ ਜਾਂ ਹਰਿਆਣੇ ਔਰ punjab ਨੂੰ ਸੀਗਾ, ਹੁਣ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਜਿਹੜੀ ਬਰਾਬਰ ਤੇ ਅਧਿਕਾਰ ਦਿੱਤੇ ਜਾਣਗੇ, ਦਿੱਤੇ ਜਾਣਗੇ ਨਹੀਂ ਦੇ ਦਿੱਤੇ ਗਏ ਆ?
ਦੇਖੋ ਸਰ, ਦਿੱਤੇ ਜਾਂ ਦੇ ਦੇਣੇ ਇਹ ਤਾਂ ਗੱਲ ਬਾਹਲੀ ਕੋਈ ਵੱਡੀ ਨਹੀਂ ਇਹਨਾਂ ਲੋਕਾਂ ਵਾਸਤੇ।
ਹੂੰ
ਜਦੋਂ ਜ਼ਮੀਰਾਂ ਵਿਕ ਜਾਣ ਤਾਂ ਸਮਝ ਲਓ ਸਾਰਾ ਕੁਝ ਦਿੱਤਾ ਹੀ ਜਾਂਦਾ ਹੁੰਦਾ, ਪਰ ਇਸੇ ਪੁਆਇੰਟ ਤੇ ਤਾਂ ਅਸੀਂ election ਲੜ ਰਹੇ ਹਾਂ।
ਜੀ। ਹੂੰ
ਅਕਾਲੀ ਦਲ ਵਾਰਸ ਪੰਜਾਬ ਇਸੇ ਗੱਲ ਤੇ election ਲੜ ਰਿਹਾ ਹੈ ਕਿ ਉਹ ਸਮਾਂ ਦੂਰ ਨਹੀਂ ਜਦੋਂ punjab ਦੀ ਵਾਂਗ ਡੋਰ ਦਿੱਲੀ ਤੀਕਰ ਸਾਡੀ ਆਪ ਦੀ punjab ਦੀ ਵਾਂਗ ਡੋਰ ਸਾਡੇ ਹੱਥਾਂ 'ਚ ਹੋਵੇ।
ਪਰ ਖਹਿਰਾ ਸਾਹਿਬ, ਲੋਕਾਂ ਦੇ ਵਿੱਚ ਚਰਚਾ ਕਿ ਅਕਾਲੀ ਦਲ ਵਾਰਸ ਪੰਜਾਬ ਵੀ ਇਸੇ ਦੇ ਨਾਂ ਦੀ ਵੋਟਾਂ ਇਕੱਠੀਆਂ ਕਰ ਰਿਹਾ।
ਕਿਹੜੇ ਨਾਂ ਤੇ?
ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਜਾਂ ਬੀਬੀਐਮਬੀ ਦੀ ਗੱਲ ਹੋਵੇ, ਚਾਹੇ ਹੋਰ punjab ਦੇ ਅਧਿਕਾਰਾਂ ਦੀ ਗੱਲ,
ਬਿਲਕੁਲ ਇਹ ਹੋਊਗਾ, ਇਹ ਹੋਊਗਾ। ਉਹ ਤਾਮਿਲ ਨੇ ਪਾਤਾ ਨਾ ਮਤਾ, ਤਾਮਿਲ ਨੇ ਹਿੰਦੀ ਵਾਲਾ ਮਤਾ ਪਾਤਾ ਹੈ ਨਾ, ਜਿਹੜੀ ਕੱਲ੍ਹ ਦੀ ਫੇਸਬੁੱਕ ਤੇ ਆਪਾਂ ਦੇਖ ਰਹੇ ਆ ਕਿ ਅਸੀਂ ਆਪਦੀ ਭਾਸ਼ਾ ਲਾਗੂ ਕਰਨਾ ਹੈ, ਪਰ ਸਾਡੇ 'ਚ ਹਿੰਮਤ ਨਹੀਂ ਰਹਿ ਗਈ punjab ਦੇ ਅੰਦਰ।
ਕਿਵੇਂ ਹੋਊਗਾ? ਹੂੰ ਜੀ ਹੂੰ ਹੂੰ
ਜਦ ਕਿ ਅੱਜ ਤੀਕਰ ਜਿੰਨੀਆਂ ਲੜਾਈਆਂ ਤਾਮਿਲ ਨਹੀਂ ਲੜਿਆ, ਸਭ ਤੋਂ ਪਹਿਲਾਂ punjab ਲੜਿਆ ਹੋਇਆ।
ਜੀ।
ਪਰ ਹੁਣ punjab ਹੈ ਜਿਹੜਾ ਉਹ ਪਿੱਛੇ ਹਟ ਰਿਹਾ।
ਹੂੰ
ਕਾਰਨ ਕੀ? ਸਾਡੇ ਲੀਡਰ ਵਿਕਾਊ ਨੇ, ਸਾਡੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਅਸੀਂ ਬੋਲਣਾ ਹੀ ਨਹੀਂ।
ਹੂੰ ਹੂੰ
ਸਾਨੂੰ ਤਾਂ ਇਹ ਕਿ ਜੇ ਮੈਂ ਬੋਲਿਆ ਤੇ ਮੇਰਾ ਮੁੱਖ ਮੰਤਰੀ ਦਾ ਅਹੁਦਾ ਨਿਕਲ ਜਾਏਗਾ। ਇਹ ਇਕੱਲਾ ਭਗਵੰਤ ਮਾਨ ਨਹੀਂ, ਬਾਕੀ ਵੀ ਇਹੋ ਜਿਹੀ ਸੀ।
ਹੂੰ
ਹੁਣ ਆਪਾਂ ਇੱਕ ਨੂੰ ਗਾਲਾਂ ਕੱਢੀ ਚੱਲੀਏ।
ਜੀ। ਹੂੰ
ਪਹਿਲਾਂ ਤੁਹਾਡੇ congrss ਤੇ ਅਕਾਲੀ ਕਿਹੜੇ ਸਾਊ ਸੀ, ਉਹਨਾਂ ਨੇ ਵੇਚਿਆ ਹੀ ਹੈ punjab ਅਜੇ ਤੱਕ, ਸੌਦੇ ਹੀ ਹੋਏ ਨੇ punjab ਦੇ।
ਹੂੰ ਹੂੰ ਹੂੰ
ਮੇਰੇ ਪਰਿਵਾਰ ਨੂੰ ਤੁਸੀਂ ਆਹ ਮਿਨਿਸਟਰ ਬਣਾ ਦਿਓ, ਮੈਂ punjab ਵੇਚਿਆ। ਸੋ punjab ਦਾ ਚਾਹੇ ਪਾਣੀ ਦਾ ਮਸਲਾ ਹੈ, ਚਾਹੇ punjab ਦੀ ਜ਼ਮੀਨ ਦਾ ਮਸਲਾ ਹੈ, ਅਕਾਲੀ ਦਲ ਵਾਰਸ punjab 'ਚ ਆ ਕੇ ਯਾਦ ਰੱਖਿਆ ਜੀ, ਜਿਸ ਦਿਨ ਸਾਡੀ ਸਰਕਾਰ ਬਣੇਗੀ ਇਹ ਸਭ ਤੋਂ ਵੱਡੇ ਇਸ਼ੂ ਪਹਿਲੋਂ ਅਕਾਲੀ ਦਲ ਵਾਰਸ punjab ਹੀ ਚੁੱਕੇਗਾ।
ਹੂੰ ਹੂੰ ਅਕਾਲੀ ਦਲ ਵਾਰਸ punjab ਕੋਲੇ ਕਿਹੜੀ ਇਹੋ ਜਿਹੀ ਨਾਗਮਣੀ ਹੈ ਜਿਹੜੀ ਹੋਰਾਂ ਤੋਂ ਪਚੱਤਰ ਸਾਲਾਂ 'ਚ ਕੰਮ ਨਹੀਂ ਹੋਏ, ਉਹ ਤੁਸੀਂ ਕਰ ਦਿਓਗੇ? ਮੁੱਦਿਆਂ ਦੀ ਗੱਲ ਕਰ ਰਹੇ, ਮੁੱਦੇ ਤਾਂ ਅਕਾਲੀ ਦਲ ਵੀ ਕਹਿ ਰਿਹਾ ਅਸੀਂ ਚੱਕਾਂਗੇ, congrss ਵੀ ਕਹਿ ਰਹੀ ਹੈ ਅਸੀਂ ਚੱਕਾਂਗੇ।
ਨਹੀਂ, ਉਹ ਗੱਲ ਜ਼ਮੀਰ ਦੀ ਹੁੰਦੀ ਹੈ, ਉਹ ਜ਼ਮੀਰ ਜਿਉਂਦੀ ਜਾਗਦੀ ਰਵੇ, ਉਹ ਕੋਈ ਬੰਦਾ ਵੀ ਹੋਵੇ ਉਹਨੂੰ ਮੁੱਦਾ ਮੁੱਦਾ ਚੁੱਕ ਸਕਦਾ ਹੈ।
ਜੀ। ਹੂੰ ਜੀ।
ਅੱਜ ਤਾਮਿਲ ਦੀ ਤੇ ਉਧਰ ਦੀ ਜ਼ਮੀਰ ਹੀ ਜਾਗਦੀ ਹੈ, ਉਹ ਨਹੀਂ ਪਰਵਾਹ ਕਰਦੇ, ਉਹ ਕਿਹੜੇ ਟੈਂਕ ਲੈ ਕੇ ਆਏ ਨੇ।
ਹੂੰ ਹੂੰ ਹੂੰ
ਇੱਥੇ ਵੀ ਜ਼ਮੀਰ ਦੀ ਕਮੀ ਹੈ।
ਹੂੰ
ਇੱਕ ਵੀ punjab ਦਾ ਪੁੱਤਰ ਉੱਠਵੇ ਤੇ punjab ਆਪਦਾ, ਜਦੋਂ punjab ਨੂੰ ਵੇਚਾਂਗੇ ਤੇ ਅਸੀਂ ਬਿਹਾਰ ਤੇ ਯੂਪੀ punjab ਸੁੱਟ ਲਿਆ, ਇਹ ਸਾਡੀਆਂ ਜ਼ਮੀਰਾਂ ਹੀ ਵਿਕੀਆਂ ਸੀ।
ਜੀ
ਉੱਥੇ ਕਿਹੜੀ ਕਿਰਪਾਨ ਵਾਹੁਣੀ ਸੀ, ਉੱਥੇ ਕਿਹੜੀ ਕਿਰਪਾਨ ਚਲਾਉਣੀ ਸੀ, ਗੋਲੀ ਮਾਰਨੀ ਸੀ, ਉੱਥੇ ਉੱਥੇ ਸਾਈਨ ਹੀ ਕਰਨੇ ਸੀ।
ਜੀ। ਹੂੰ ਹੂੰ
ਸਾਈਨ ਕਰਕੇ ਹੀ punjab ਡੋਬਿਆ ਗਿਆ ਤੇ ਇਹ ਸਾਈਨ ਹੀ ਕਰਕੇ punjab ਬਚੇਗਾ।
ਜੀ।
ਅਕਾਲੀ ਦਲ ਵਾਰਸ punjab punjab ਨੂੰ ਬਚਾਵੇਗਾ। ਮੇਰੀ ਗੱਲ ਯਾਦ ਰੱਖਿਆ ਜੇ ਤੁਸੀਂ।
ਖਹਿਰਾ ਸਾਹਿਬ, ਅਕਾਲੀ ਦਲ ਵਾਰਸ ਪੰਜਾਬ ਤੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਹੋਏ ਆ। ਉਹਨਾਂ ਸਵਾਲਾਂ ਦੇ ਨਾਲ ਵੱਡੇ ਸ਼ੰਕੇ ਆ ਜਿਹੜੇ ਉਹ ਅਕਾਲੀ ਦਲ ਵਾਰਸ ਪੰਜਾਬ ਨੂੰ ਲੈ ਕੇ ਖੜੇ ਹੁੰਦੇ ਆ।
ਕਿਹੜੇ?
ਅਵਤਾਰ ਸਿੰਘ ਖੰਡੇ ਦੀ ਮਾਂ ਬੋਲੇ ਆ ਕਿ ਅਕਾਲੀ ਦਲ ਵਾਰਸ punjab ਦੀ ਜਥੇਬੰਦੀ ਇੱਕ ਪਰਿਵਾਰ ਦੀ ਧਿਰ ਹੈ, ਨਾ ਕਿ ਪੂਰੇ punjab ਦੀ।
ਨਹੀਂ, ਦੇਖੋ ਪਰਿਵਾਰ ਦੀ ਧਿਰ ਆਪਾਂ ਕਿਹੜੇ ਬੰਨੇ ਗੱਲ ਕਵਾਂਗੇ?
ਹੂੰ
ਜਿੱਤਿਆ ਤਾਂ ਇਕੱਲਾ ਭਾਈ ਅੰਮ੍ਰਿਤਪਾਲ ਹੀ ਹੈ, ਹੋਰ election ਲੜਿਆ ਕਿੰਨੇ ਹੈ?
ਹੂੰ ਹੂੰ
ਆਹ ਜਿਹੜੇ election ਨੇ ਸਨੀ ਦਾ ਭਰਾ ਲੜ ਰਿਹਾ।
ਹੂੰ
ਪਰਿਵਾਰ ਦੇਖੋ, ਹੁਣ ਮੇਰੀ ਗੱਲ ਸੁਣ ਲਓ, ਕੋਈ ਬੰਦਾ ਉੱਠ ਕੇ ਭਾਈ ਅੰਮ੍ਰਿਤਪਾਲ ਦੇ ਪਿਓ ਆਗੂ ਤੁਰ ਕੇ ਵਿਖਾਵੇ, ਘਰ ਤਾਂ ਕੋਈ ਛੱਡ ਨਹੀਂ ਸਕਦਾ ਸਾਡੇ ਆਗੂ।
ਹੂੰ
ਹੁਣ ਉਹਦੇ ਫਾਦਰ ਨੇ ਚਲਾਉਣਾ ਹੈ ਨਾ ਜੀ, ਤੇ ਹੋਰ ਦੱਸੋ ਕਿਹਨੂੰ ਆਪਾਂ ਅਹੁਦਾ ਦਿੱਤਾ ਉੱਥੇ? ਉਸ ਦੇ ਵਿੱਚ ਅਜੇ ਤੀਕਰ ਕਿਸੇ ਬੰਦੇ ਨੂੰ election ਨਹੀਂ ਲੜਾਏ। ਹਾਂ, ਜਾਂ ਉਹਨਾਂ ਦੇ ਘਰੋਂ ਪੰਜ ਛੇ ਬੰਦੇ ਐਮਐਲਏ election ਲੜਨ, ਫੇਰ ਆਪਾਂ ਕਵਾਂਗੇ ਯਾਰ ਪਰਿਵਾਰਵਾਦ ਆ ਗਿਆ। ਅਜੇ ਤਾਂ ਇਕੱਲੇ ਭੱਜੇ ਹੀ ਫਿਰਦੇ ਆ ਉਹ, ਭਾਵੇਂ ਤੁਸੀਂ ਭੱਜ ਲਓ, ਮੈਂ ਭੱਜ ਲਾਂ, ਉਹ ਕਿਹੜਾ ਰੋਕਦੇ ਨੇ ਉਸ ਦੇ ਵਿੱਚ? ਜੇ ਅਹੁਦੇ ਆਉਂਦੇ ਨੇ ਅਹੁਦੇ ਪਰਿਵਾਰ 'ਚ ਰਹਿੰਦੇ ਨੇ, ਪਰਿਵਾਰ ਦੀ ਉੱਤੇ ਗ੍ਰਿਫਤ ਹੋ ਚੁੱਕੀ ਹੈ, ਫੇਰ ਤਾਂ ਕਹੀਏ ਕਿ punjab ਵਿੱਚ ਆ ਗਿਆ, ਉਹਨਾਂ ਦਾ ਪਰਿਵਾਰ ਵਿੱਚ ਆ ਗਿਆ।
ਜੀ,
ਹੁਣ ਤਾਂ ਭੱਜਣਾ ਹੈ, ਜਿਹੜਾ ਮਰਜ਼ੀ ਲੈ ਗੱਡੀ ਲੈ ਕੇ ਭੱਜਾ ਫਿਰੇ, ਇਹ 'ਚ ਕਿਹੜਾ ਰੋਕਦਾ ਕੋਈ?
ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਪੈਸੇ ਇਕੱਠੇ ਕਰਨ ਦੇ ਲਈ ਬਣੀ ਹੈ।
ਨਹੀਂ, ਉਹ ਇੱਕ ਗੱਲ ਦੇਖੋ, ਉਹ ਗੱਲ ਤਾਂ ਕੋਈ ਮਰਜ਼ੀ ਕਿਤੇ ਕਹਿ ਸਕਦਾ ਹੈ।
ਪੰਜਾਬ ਦੇ ਮੁੱਦਿਆਂ ਦੇ।
ਗੱਲ ਨਹੀਂ ਹੈ ਤੁਹਾਡੇ ਕੋਲ ਅਕਾਊਂਟ ਦਾ, ਤੁਹਾਡੇ ਕੋਲ ਕੋਈ ਸਟੇਟਮੈਂਟ, ਅਕਾਊਂਟ ਸਟੇਟਮੈਂਟ, ਤੁਹਾਡੇ ਕੋਲ ਕੋਈ ਲੇਖਾ ਜੋਖਾ ਹੈਗਾ ਤੇ ਪਾ ਦਿਓ ਫੇਸਬੁੱਕ।
ਕੱਲ ਨੂੰ ਸਵੀਕਾਰ ਕਰੋਗੇ ਜੇਕਰ ਉਹ ਲੋਕ ਲੇਖਾ ਜੋਖਾ ਦਿੰਦੇ ਆ ਤਾਂ ਵੀ ਹਾਂ?
ਦੇਖੋ, ਜੇ ਲੇਖਾ ਜੋਖਾ ਦਿੰਦੇ ਨੇ, ਆਪਾਂ ਨੂੰ ਸਹੀ ਲੱਗਿਆ ਤੇ ਮੰਨਣਾ ਪੈਣਾ ਚਾਹੀਦਾ ਵੀ ਹੈ, ਮੰਨਣਾ ਪੈਣਾ ਵੀ।
ਹੂੰ
ਜੇ ਲੇਖਾ ਜੋਖਾ ਆਉਂਦਾ ਹੈ ਕਿ ਅਰਬਾਂ ਖਰਬਾਂ ਰੁਪਈਆ ਪਰਿਵਾਰ ਦੇ ਕੋਲ ਆਇਆ ਹੈ, ਉਹਦਾ ਹਿਸਾਬ ਆਉਂਦਾ ਹੈ, ਤਾਂ ਫਿਰ ਪੁੱਛ ਵੀ ਲਾਂਗੇ ਆਪਾਂ ਪਰ ਜੇ ਹੈ ਹੀ ਕੁਝ ਨਹੀਂ ਤੇ ਫਿਰ ਬਿਨਾਂ ਗੱਲ ਤੋਂ ਰੋਲਾ ਪਾਉਣਾ ਉਹ ਵੀ ਗੱਲ ਚੰਗੀ ਨਹੀਂ, ਕਿਉਂਕਿ ਇਹ ਸਾਰੀਆਂ ਗੱਲਾਂ ਜਿਹੜੀਆਂ punjab 'ਚ ਉੱਠਦੀਆਂ ਨੇ, ਉਹ ਜਦੋਂ ਵੀ ਕੋਈ ਬੰਦਾ election ਲੜਦਾ ਅਕਾਲੀ ਦਲ ਵਾਰਸ ਪੰਜਾਬ ਵੱਲੋਂ, ਇੱਕ ਮਹੀਨਾ ਪਹਿਲਾਂ ਗੱਲਾਂ ਉੱਠਦੀਆਂ ਨੇ।
ਜੀ। ਪਰ ਖਾਰਾ ਸਾਹਿਬ, ਇਹ ਵੀ ਗੱਲ ਹੈਗੀ,
ਮੈਂ ਤੁਹਾਨੂੰ ਦੱਸਣਾ, election ਤੋਂ ਬਾਅਦ ਇਹ ਗੱਲਾਂ ਚੁੱਪ ਹੋ ਜਾਣਗੀਆਂ।
ਹੂੰ ਪਰ ਖਾਰਾ ਸਾਹਿਬ, ਇਹ ਵੀ ਗੱਲ ਹੈਗੀ ਆ, ਉਹ ਵੀ ਇੱਕ ਧਰਨਾ ਪਹਿਲਾਂ ਜੁੜੇ ਰਹੇ ਆ। ਉਹਨਾਂ ਦੀ ਮਾਤਾ ਜੀ ਨੇ ਇਹ ਵੀ ਗੱਲ ਕਹੀ ਆ ਕਿ ਜਦੋਂ ਜਥੇਬੰਦੀ ਇਹ ਬਣਦੀ ਆ ਗਈ, ਅਵਤਾਰ ਸਿੰਘ ਖੰਡੇ ਹੋਰਾਂ ਨਾਲ ਸੰਪਰਕ ਹੁੰਦਾਗਾ, ਚਾਹੇ ਉਹ ਦੀਪ ਸਿੱਧੂ ਦੀ ਗੱਲ ਹੋਵੇ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਆਪਾਂ ਚੋਣ ਕੋਈ ਨਹੀਂ ਲੜਨੀ ਹੈਗੀ, ਪਰ ਹੁਣ ਚੋਣਾਂ ਲੜੀਆਂ ਜਾ ਰਹੀਆਂ ਨੇ।
ਨਹੀਂ, ਅਜਿਹੀ ਗੱਲ ਮੇਰੀ ਨਿਗਾਹ ਦੇ ਵਿੱਚ ਨਹੀਂ। ਕੋਈ election ਲੜਨਾ ਗੁਨਾਹ ਨਹੀਂ।
ਹੂੰ
election ਲੜਨਾ ਕੀ ਗੁਨਾਹ, ਦੱਸ ਦਿਓ ਤੁਸੀਂ ਮੈਨੂੰ। ਆਪਾਂ ਛਿੱਤਰ ਖਾਣ ਲਈ ਪੈਦਾ ਹੋਏ ਆ punjab 'ਚ?
ਹੂੰ
ਕਿ ਇੱਕ ਉੱਠੇ ਹੌਲਦਾਰ ਤੇ ਆ ਕੇ ਚਾਰ ਛਿੱਤਰ ਮਾਰਦੇ? ਪਾਵਰ ਕਿੱਥੇ ਨਹੀਂ ਚਾਹੀਦੀ? ਪਾਵਰ ਚਾਹੀਦੀ ਹੈ ਇੱਕ ਤਕਦੀਰ ਬਦਲਣੀ ਹੈ punjab ਦੀ, punjab ਨੂੰ ਬਚਾਉਣਾ ਹੈ ਤਾਂ ਪਾਵਰ ਕਿਉਂ ਨਹੀਂ ਚਾਹੀਦੀ punjab ਦੇ ਕੋਲ?
ਜੀ।
ਕਿਉਂ ਨਹੀਂ punjab ਦੇ ਜਿਹੜੇ ਪੁੱਤਰਾਂ ਨੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਜਿਹੜੇ ਮਰ ਗਏ ਫਸ ਰੱਸਿਆਂ ਤੇ ਲਮਕਦੇ, ਉਹ punjab ਨੂੰ ਪਾਵਰ ਨਹੀਂ ਚਾਹੀਦੀ? ਅਸੀਂ ਜੋਗੀਆਂ ਦਾ ਮੱਠ ਖੋਲ੍ਹਣਾ ਹੈ? ਪਾਵਰ ਚਾਹੀਦੀ ਹੈ। ਪਾਵਰ ਨਾਲ punjab ਬਚੇਗਾ, ਪਾਵਰ ਦੇ ਨਾਲ punjab ਦੀ ਤਕਦੀਰ ਬਦਲੇਗੀ। ਜੇ ਪਾਵਰ ਨਾ ਹੋਈ ਸਰਦਾਰ ਜੀ, ਪੰਜਾਬੀ ਵਾਲਾ ਇਲਾਕਾ ਹੀ ਨਹੀਂ ਰਹਿਣਾ ਇੱਥੇ, ਕਿ ਪੰਜਾਬੀ ਕਿਸੇ ਨੇ punjab 'ਚ ਬੋਲਣੀ ਨਹੀਂ ਕਰਨੀ। ਜੇ punjab ਦੇ ਵਿੱਚ ਸਾਡੀ ਆਪਦੀ ਪਾਵਰ ਰਹੇਗੀ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਇੱਥੋਂ ਜਿਹੜਾ ਬੰਦ ਕਰਕੇ ਪ੍ਰਵਾਸੀਆਂ ਨੂੰ ਟੈਂਪਰੇਰੀ ਕਰਕੇ punjab ਦੀ punjab ਪਾਵਰ ਜਿਹੜੀ punjab ਦੇ ਲੋਕਾਂ ਕੋਲ ਰਹੇਗੀ। ਤੇ ਜੇ ਅਸੀਂ election ਹੀ ਨਹੀਂ ਲੜਨਾ, ਫਿਰ ਤਾਂ ਅਸੀਂ ਡੇਰਾ ਖੋਲ੍ਹ ਲਈਏ, ਗੱਲ ਖਤਮ ਕਰ ਲਈਏ।
ਪਰ ਖਾਰਾ ਸਾਹਿਬ, ਜਿਹੜੇ punjab ਦੇ ਬੁੱਧੀਜੀਵੀ, ਜਿਹੜੇ ਸਿੱਖ ਬੁੱਧੀਜੀਵੀ ਆ, ਪਹਿਲਾਂ ਜੁੜੇ ਵੀ ਰਹੇ ਇੱਕ ਦੂਜੇ ਦੇ ਨਾਲ, ਉਹੀ ਗੱਲਾਂ ਕਰ ਰਹੇ ਕਿ ਪਾਵਰ ਦੇ ਪਰ ਤਾਂ ਪਹਿਲਾਂ ਅਕਾਲੀ ਅਕਾਲੀ ਦਲ ਵੀ ਰਿਹਾ, congrss ਵੀ ਰਹੀ ਹੈ, ਉਹਨਾਂ ਨੇ ਫਿਰ ਕਿਹੜੇ ਮਸਲੇ ਹੱਲ ਕਰ ਲਏ? ਉਹ ਤੁਸੀਂ ਕਿਹੜੇ ਤਰੀਕੇ ਨਾਲ ਮਸਲੇ ਹੱਲ ਕਰ ਲਓਗੇ ਸਾਰੇ?
ਨਹੀਂ, ਪਾਵਰ ਦੀ ਗੱਲ ਇਹ ਨਹੀਂ ਹੁੰਦੀ ਕਿ ਜੇ ਪਾਵਰ ਉਹਨਾਂ ਬੰਦਿਆਂ ਕੋਲ ਫੇਲ ਹੋ ਗਈ ਜਾਂ ਪਾਵਰ 'ਚ ਬੰਦੇ ਉਹ ਨਹੀਂ ਉਹਨੂੰ ਕੰਮ ਕਰ ਸਕੇ ਤੇ ਸਾਰੇ ਲੋਕ ਹੀ ਇਹੋ ਜਿਹੇ ਇੱਕੋ ਜਿਹੇ ਹੋ ਜਾਣਗੇ। ਪਾਵਰ ਤਾਂ ਮਹਾਰਾਜਾ ਰਣਜੀਤ ਸਿੰਘ ਕੋਲ ਵੀ ਰਹੀ ਹੈ, ਇੱਕ ਉਹ ਪਾਵਰ ਹੈ, ਇੱਕ ਪਾਵਰ ਬਾਬਾ ਆਲਾ ਸਿੰਘ ਕੋਲ ਰਹੀ ਹੈ, ਇੱਕ ਉਹ ਪਾਵਰ ਹੈ। ਮਹਾਰਾਜਾ ਰਣਜੀਤ ਸਿੰਘ ਦੀ ਪਾਵਰ ਉਹ ਚੈਲੰਜ ਕਰਦੀ ਸੀ ਅੰਗਰੇਜ਼ ਨੂੰ।
ਜੀ।
ਇੱਥੇ ਬਾਬਾ ਆਲਾ ਸਿੰਘ ਦੇ ਵਾਰਸਾਂ ਦੀ ਜਿਹੜੀ ਪਾਵਰ ਆ, ਉਹ ਗੋਡੇ ਟੇਕ ਗਈ ਅੰਗਰੇਜ਼ਾਂ ਦੇ ਅੱਗੇ। ਪਾਵਰ ਦੋ ਤਰ੍ਹਾਂ ਦੀ ਰਹੀ ਹੈ ਮਹਾਰਾਜ।
ਹੂੰ
ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਇਹ ਪਾਵਰ ਆਉਣ ਦੇ ਨਾਲ ਸਾਡਾ ਬੇੜਾ ਗਰਕ ਹੋ ਜਾਏਗਾ?
ਹੂੰ
ਉਹ ਪਾਵਰ ਆਉਣ ਦੇ ਨਾਲ ਚਾਈਨਾ ਤੱਕ ਰਾਜ ਕੀਤਾ, ਉਹ ਪਾਵਰ ਆਉਣ ਦੇ ਨਾਲ ਅਸੀਂ ਅਫਗਾਨ ਨੂੰ ਥੱਲੇ ਲਾ ਲਿਆ।
ਜੀ। ਹੂੰ
ਜਿਹੜੇ ਪਠਾਨ ਨੂੰ ਤੁਸੀਂ ਵੇਖ ਨਹੀਂ ਸਕਦੇ ਸੀ, ਉਹ ਪਠਾਨ ਅੱਗੇ ਲਾ ਲਏ ਅਫਗਾਨਿਸਤਾਨ ਦੇ ਮਹਾਰਾਜਾ ਰਣਜੀਤ ਸਿੰਘ ਨੇ।
ਹੂੰ
ਪਰ ਇੱਕ ਇੱਥੋਂ ਦੇ ਸੀ ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਲਿਆ ਕੇ ਕਹਤਾ ਰਾਜ ਹੀ ਤੁਹਾਡਾ ਰਹਿ ਗਿਆ।
ਹੂੰ
ਪਾਵਰ ਦਾ ਫਰਕ ਹੁੰਦਾ, ਬੰਦਿਆਂ ਦਾ ਫਰਕ ਹੁੰਦਾ ਹੈ।
ਪਰ ਖਾਰਾ ਸਾਹਿਬ, ਇੱਥੇ ਰਾਜੇ ਦਾ ਫਰਕ ਵੀ ਪੈਂਦਾ। ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਅੱਜ ਦੇ ਟਾਈਮ ਦੇ ਵਿੱਚ ਸੰਭਵ ਹੈ?
ਕਿਉਂ ਨਹੀਂ?
ਹੂੰ
ਜੇ ਅਸੀਂ ਸੋਲਾਂ ਸਤਾਰਾਂ ਸੌ ਨੜਿਨਵੇਂ ਤੋਂ ਪਹਿਲਾਂ ਵੇਖੀਏ ਤਾਂ ਆਹੀ ਹਾਲਾਤ ਸੀ ਜੋ ਅੱਜ ਦੇ ਸਾਡੇ ਸਿੱਖਾਂ ਦੇ ਹਾਲਾਤ ਨੇ।
ਜੀ। ਹੂੰ
ਪਰ ਇੱਕ ਬੰਦੇ ਦੇ ਆਉਣ ਦੇ ਨਾਲ ਪੰਜਾਬ ਕਿੱਧਰ ਦੀ ਕਿੱਧਰ ਨਿਕਲ ਗਿਆ।
ਜੀ।
ਜੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨੂੰ ਆਪਾਂ ਰਾਜ ਨਾ ਨਾ ਹੁੰਦਾ ਤਾਂ ਸ਼ਾਇਦ ਨਾ ਗੁਰਦੁਆਰੇ ਹੋਣੇ ਤੇ ਨਾ ਸਾਡੀਆਂ ਜ਼ਮੀਨਾਂ ਹੋਣੀਆਂ ਸੀ।
ਹੂੰ
ਜੇ ਬਾਬਾ ਬੰਦਾ ਸਿੰਘ ਬਹਾਦਰ ਨਾ ਆਉਂਦਾ, ਸ਼ਾਇਦ ਸਾਡੇ ਨਾਂ ਤੇ ਜ਼ਮੀਨਾਂ ਦੀਆਂ ਰਜਿਸਟਰੀਆਂ ਨਹੀਂ, ਬਲਕਿ ਸਾਡੀ ਮਾਲਕੀ ਨਹੀਂ ਸੀ ਹੋਣੀ।
ਜੀ।
ਇਹ ਰਾਜ ਨਾਲ ਹੀ ਹੈ ਨਾ ਜੀ, ਪਾਵਰ ਨਾਲ ਹੀ ਹੈ ਨਾ।
ਹੂੰ
ਬਾਬਾ ਬੰਦਾ ਸਿੰਘ ਬਹਾਦਰ ਦੀ ਪਾਵਰ ਆਈ ਤਾਂ ਅਸੀਂ ਜ਼ਮੀਨਾਂ ਦੇ ਮਾਲਕ ਬਣੇ।
ਹੂੰ
ਮਹਾਰਾਜਾ ਰਣਜੀਤ ਸਿੰਘ ਦੀ ਪਾਵਰ ਆਈ ਤਾਂ ਸਾਡੇ ਗੁਰੂ ਘਰਾਂ ਤੋਂ ਲੈ ਕੇ ਤੇ ਸਾਡਾ ਹਿੰਦੁਸਤਾਨ ਦੇ ਜਿਹੜੇ ਪੰਜਾਬ ਦੇ ਬਾਰਡਰ ਸੀ, ਅਸੀਂ ਉੱਥੋਂ ਤੱਕ ਝੰਡੇ ਲਹਿਰਾਏ। ਇਹ ਪਾਵਰ ਨਾਲ ਹੀ ਹੈ ਨਾ ਜੀ।
ਹੂੰ ਹੂੰ
ਇਹ ਜ਼ਰੂਰੀ ਨਹੀਂ ਹੁੰਦਾ ਕਿ ਹਮੇਸ਼ਾ ਚਗਲ ਹੀ ਅੱਗੇ ਆਉਣਗੇ ਧਰਤੀ ਤੇ, ਚੰਗੇ ਬੰਦੇ ਵੀ ਆਉਂਦੇ ਨੇ, ਐਸੀ ਗੱਲ ਨਹੀਂ।
ਹੂੰ ਹੂੰ
ਬੜੇ ਗੁਰੂ ਕੇ ਬਾਗ ਦੇ ਮੋਰਚੇ, ਬੜੇ ਜੈਤੋ ਦੇ ਮੋਰਚੇ ਦੇ ਵਿੱਚ ਬੜੇ ਕੁਰਬਾਨੀਆਂ ਦੇਣ ਵਾਲੇ ਨੇ ਤੇ ਬੜੇ ਸੂਹ ਦੇਣ ਵਾਲੇ ਵੀ ਹੈਗੇ ਸੀ, ਬੜੇ ਗਦਾਰੀਆਂ ਕਰਨ ਵਾਲੇ ਵੀ ਸੀ।
ਜੀ। ਹੂੰ
ਹਰ ਤਰ੍ਹਾਂ ਦੇ ਬੰਦੇ ਧਰਤੀ ਤੇ ਹੁੰਦੇ ਨੇ। ਬੱਬਰਾਂ ਨੂੰ ਮਰਾਉਣ ਵਾਲੇ, ਉਦੋਂ ਗਦਰੀਆਂ ਨੂੰ ਮਰਾਉਣ ਵਾਲੇ ਵੀ ਸਾਡੇ ਆਪ ਦੇ ਬੰਦੇ ਸੀ, ਜਿਨ੍ਹਾਂ ਨੇ ਅੰਗਰੇਜ਼ਾਂ ਕੋਲ ਜਾ ਕੇ ਬੰਦੇ ਮਰਾਏ ਸੀ।
ਠੀਕ ਹੈ। ਖਾਰਾ ਸਾਹਿਬ, ਤੁਸੀਂ ਖਾਲਿਸਤਾਨ ਦਾ ਸਮਰਥਨ ਕਰਦੇ ਹੋ?
ਦੇਖੋ, ਗੱਲ ਨਹੀਂ ਹੈ, ਜਿਹੜਾ ਤੁਸੀਂ ਮੁੱਦਾ ਬਾਰੇ ਖਾਲਿਸਤਾਨ ਬਾਰੇ ਗੱਲ ਕੀਤੀ ਹੈ, ਤੁਸੀਂ ਮੈਨੂੰ ਦੱਸੋ ਕੌਣ ਇਸ ਚੀਜ਼ ਤੋਂ ਇਗਨੋਰ ਕਰੇਗਾ?
ਹੂੰ ਹੂੰ
ਤੁਹਾਡੀ ਇੱਕ ਕੌਮ ਦੀਆਂ ਕੁੜੀਆਂ ਦੀ ਇੱਜ਼ਤ ਲੁੱਟੀ ਜਾਵੇ, ਪੁਲਿਸ ਖੁਦ ਬਲਾਤਕਾਰ ਕਰੇ, ਥਾਣਿਆਂ 'ਚ ਕੁੜੀਆਂ ਲੈ ਕੇ ਜਾਣ, ਉੱਥੇ ਨੱਚਣ ਕਿ ਸਿੱਖੜਿਓ ਕੱਢੋ ਤੁਹਾਡਾ ਗੁਰੂ ਕਿੱਥੇ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੱਥਾ ਟੇਕਦੇ ਹੋ ਉਹਨੂੰ ਹਵਾ 'ਚ ਉੱਤੇ ਸੁੱਟਿਆ ਜਾਵੇ, ਕਹੋ ਲਿਆਓ ਤੁਹਾਡਾ ਜਿਉਂਦਾ ਗੁਰੂ ਕਿੱਥੇ ਹੈ।
ਜੀ। ਹੂੰ ਹੂੰ ਜੀ। ਹੂੰ ਹੂੰ
ਉਸ ਗੁਰਦੁਆਰੇ ਜਿਹਨੇ ਤੁਹਾਡੀ ਇੱਜ਼ਤ ਬਚਾਈ ਹੋਵੇ, ਗੁਰੂ ਤੇਗ ਬਹਾਦਰ ਮਹਾਰਾਜ ਦੇ ਗੁਰਦੁਆਰੇ 'ਚ ਅੱਗ ਲਾ ਕੇ ਕੁੜੀਆਂ ਨਾਲ ਰੇਪ ਕੀਤੇ ਜਾਣ, ਤੇ ਅਜੇ ਤੁਸੀਂ ਸਵਾਲ ਪੁੱਛੋ ਕਿ ਤੁਹਾਨੂੰ ਉਹ ਚੀਜ਼ ਖਾਲਿਸਤਾਨ ਮੰਗਣ ਤੇ ਤੁਹਾਨੂੰ ਝਿਜਕ ਚਾਹੀਦੀ ਹੈ।
ਹੂੰ ਹੂੰ ਹੂੰ
ਹਾਂ, ਜੇ ਤੁਹਾਡੇ ਨਾਲ ਲਾ ਇਕੁਅਲ ਹੈ, ਤੁਹਾਨੂੰ ਕਾਨੂੰਨ ਬਰਾਬਰ ਚੱਲਦਾ ਧਰਤੀ ਪੰਜਾਬ ਦੇ ਅੰਦਰ, ਹਿੰਦੁਸਤਾਨ ਦੇ ਅੰਦਰ, ਫੇਰ ਕਹੋ ਗੁਨਾਹ ਹੈ।
ਜੀ, ਹੂੰ
ਜਦੋਂ ਤੁਹਾਡੀ ਪੱਗ ਵੇਖ ਕੇ ਤੁਹਾਡੇ ਗਲ 'ਚ ਟਾਇਰ ਪਵੇ, ਤੁਹਾਡਾ ਗੁਰਦੁਆਰਾ ਵੇਖ ਕੇ ਉੱਥੇ ਬੀੜੀਆਂ ਸੁੱਟੀਆਂ ਜਾਣ, ਅਜੇ ਤੁਸੀਂ ਮੈਨੂੰ ਇਹ ਸਵਾਲ ਪੁੱਛਦੇ?
ਹੂੰ ਹੂੰ
ਸੰਤ ਭਿੰਡਰਾਂ ਵਾਲੇ ਨੇ ਕਿਹਾ ਸੀ ਕਿ ਮੰਗਦੇ ਨਹੀਂ, ਪਰ ਜੇ ਜੇ ਦਿਓਗੇ ਤੇ ਜਵਾਬ ਵੀ ਨਹੀਂ ਦਿੰਦੇ। ਸੰਤਾਂ ਦੀ ਗੱਲ ਸਹੀ ਸੀ ਕੀ ਮਾੜੀ ਸੀ?
ਜੀ। ਹੂੰ
ਕਿਤੇ ਵੀ ਕਿਸੇ ਰੱਬ ਦੇ ਘਰ ਦੇ ਉੱਪਰ ਕਿਸੇ ਨੇ ਹਮਲਾ ਕੀਤਾ?
ਇਹ ਹਿੰਦੁਸਤਾਨ ਨੇ ਤੁਹਾਡੇ ਅਕਾਲ ਤਖਤ ਸਾਹਿਬ ਤੇ, ਮੇਰੇ ਅਕਾਲ ਤਖਤ ਸਾਹਿਬ ਤੇ, ਸਾਡੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਹਜ਼ਾਰਾਂ ਦੀ ਗਿਣਤੀ 'ਚ ਬੇਗੁਨਾਹ ਬੰਦੇ ਮਾਰ ਦਿੱਤੇ ਗਏ।
ਹੂੰ ਹੂੰ
ਅਜੇ ਆਪਾਂ ਸਵਾਲ ਪੁੱਛਦੇ ਹਾਂ, ਅਜੇ ਅਜੇ ਇੱਕ ਲੀਡਰ ਪੁੱਛਦਾ, ਅਜੇ ਉਹ ਲੀਡਰ ਇਸ ਤੇ ਸਵਾਲ ਪੁੱਟ ਕਰਦਾ, ਇਸ ਤੇ ਕੁਐਸਚਨ ਪੁੱਟ ਕਰਕੇ ਇਸ ਤੇ ਹੈਰਾਨੀ ਪ੍ਰਗਟ ਕਰਦਾ।
ਪਰ ਖਾਰਾ ਸਾਹਿਬ, ਹੂੰ ਹੂੰ
ਯਾਰ ਬੇਸ਼ਰਮ ਲੋਕ ਹੋ ਤੁਸੀਂ, ਜਿਨ੍ਹਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਤੁਹਾਡੀਆਂ ਕੁੜੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ, ਅਜੇ ਤੁਸੀਂ ਕਹਿੰਦੇ ਹੋ ਕਿ ਸਵਾਲ ਪੁੱਟ ਕਿਉਂ ਹੋ ਰਿਹਾ?
ਹੂੰ
ਸਵਾਲ ਤਦ ਤੱਕ ਪੁੱਟ ਹੁੰਦਾ ਰਹੇਗਾ ਜਦੋਂ ਤੱਕ ਲਾਅ ਬਰਾਬਰ ਨਹੀਂ ਹੁੰਦਾ। ਉਹਨਾਂ ਦੇ ਐਨਕਾਊਂਟਰ ਹੋਏ ਕਿਤੇ ਇੰਡੀਆ ਦੇ ਅੰਦਰ?
ਹੂੰ
ਦੋ ਤੋਂ ਢਾਈ ਲੱਖ ਅੱਤਵਾਦੀ ਸੀ।
ਜੀ।
ਕਿਸੇ ਨੇ ਲਿਖਿਆ ਕਿ ਦੋ ਤੋਂ ਢਾਈ ਲੱਖ ਅੱਤਵਾਦੀ ਸੀ ਉਹ?
ਹੂੰ
ਕਿਸੇ ਨੇ ਕਟਹਿਰੇ 'ਚ ਰਾਜੀਵ ਗਾਂਧੀ ਨੂੰ ਖਿਲਾਰਿਆ?
ਹੂੰ
ਕਿਸੇ ਨੇ ਕਟਹਿਰੇ 'ਚ indera gandi ਨੂੰ ਖਿਲਾਰਿਆ?
ਹੂੰ
ਇੱਕ ਤੁਸੀਂ ਦੋਸ਼ੀ ਹੋ, ਇੱਕ ਪੱਗ ਬੰਨ੍ਹਣ ਵਾਲਾ ਹੀ ਦੋਸ਼ੀ ਹੈ।
ਹੂੰ
ਜਨਰਲ ਸ਼ਬੇਗ ਸਿੰਘ, ਜਿਹਨੇ ਜਦੋਂ ਬੰਗਲਾਦੇਸ਼ ਬਣਦਾ ਹੀਰੋ ਸੀ ਉਹ, ਫਿਰ ਉਹਨੂੰ ਉਸੇ ਫੌਜ ਨਾਲ ਲੜਨਾ ਪਿਆ।
ਹੂੰ
ਕਿ ਉਹ ਬੰਦਾ ਪਾਗਲ ਸੀ?
ਜੀ।
ਉਹਨੂੰ ਪਤਾ ਨਹੀਂ ਸੀ ਕਿ ਇਸ ਇਸ ਕੰਟਰੀ 'ਚ ਮੇਰੇ ਨਾਲ ਕੀ ਹੋਇਆ? ਕਿੱਡਾ ਵੱਡਾ ਅਹੁਦਾ ਤੇ ਮੁੜ ਕੇ ਉਸੇ ਹਿੰਦੁਸਤਾਨ ਨਾਲ ਟੱਕਰ ਲਈ। ਕੋਈ ਰੀਜ਼ਨ ਤਾਂ ਹੈ ਸੀ ਕਿ ਕੋਈ ਮਜ਼ਾਕ ਤੇ ਕੋ ਚਾਅ ਸੀ ਮਰਨ ਦਾ ਉਸ ਬੰਦੇ ਨੂੰ?
ਹੂੰ ਜੀ।
ਦੁਖੀ ਸੀ ਉਹ, ਉਹਨੂੰ ਪਤਾ ਸੀ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ। ਸੋ ਮੇਰੀ ਇੱਕ ਤੁਹਾਨੂੰ ਵੀ ਬੇਨਤੀ ਹੈ, ਇਹੋ ਜਿਹੇ ਸਵਾਲ ਪੱਗ ਨੂੰ ਪੁੱਛਿਆ ਨਾ ਕਰੋ।
ਨਹੀਂ ਖਹਿਰਾ ਸਾਹਿਬ, ਸਾਡੇ ਸਾਡੇ ਨਹੀਂ, ਇਹ punjab ਦੇ ਲੋਕ ਆ ਜਿਹੜੇ ਬੁੱਧੀਜੀਵੀ ਹੈਗੇ ਆ, ਉਹਨਾਂ ਦੇ ਵੀ ਸਵਾਲ ਹੈਗੇ ਆ, ਇਹ ਸਾਡੇ ਇਕੱਲਿਆਂ ਦੇ ਸਵਾਲ ਨਹੀਂ ਹੈਗੇ।
ਤੁਸੀਂ ਬੁੱਧੀਜੀਵ, ਮੇਰੀ ਮੇਰੀ ਗੱਲ ਸੁਣੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਤੋਂ ਬੁੱਧੀਜੀਵ ਉੱਤੇ ਕਿਹੜਾ ਹੋਊਗਾ?
ਹੂੰ ਨਹੀਂ, ਅਸੀਂ ਸਵੀਕਾਰ ਕਰਦੇ ਹਾਂ।
ਉਹਨਾਂ ਨੇ ਇੱਕ ਲਫ਼ਜ਼ 'ਚ ਹੀ ਗੱਲ ਖਤਮ ਕਰਤੀ ਸੀ ਨਾ, ਇੱਕ ਲਫ਼ਜ਼ 'ਚ ਹੀ ਗੱਲ ਖਤਮ ਕਰਤੀ ਸੀ ਨਾ ਕਿ ਮੰਗਦੇ ਨਹੀਂ, ਪਰ ਜੇ ਦੇਣੇ ਹੋ ਤਾਂ ਭਾਈ ਲੈ ਲਾਂਗੇ।
ਹੂੰ ਹੂੰ
ਪਰ ਉਦੋਂ ਇਹ ਕਿਹਾ ਸੀ ਕਿ ਜਿਸ ਦਿਨ ਹਮਲਾ ਹੋ ਗਿਆ ਹਰਿਮੰਦਰ ਸਾਹਿਬ ਤੇ, ਉਸ ਦਿਨ ਨੀਂਹ ਰੱਖੀ ਜਾਊਗੀ।
ਜੀ।
ਤੁਸੀਂ ਦੇਖੋ ਯਾਰ ਕਿ ਇੱਕ ਸਾਡਾ ਰਾਜ ਆਉਂਦਾ ਹੈ, ਅਸੀਂ ਮੰਦਿਰ ਤੇ ਸੋਨਾ ਚੜਾਉਣੇ ਆ, ਕਾਂਸ਼ੀਨਾਥ ਦੇ ਮੰਦਿਰ ਤੇ, ਅਸੀਂ ਮਸਜਿਦ ਤੇ ਸੋਨਾ ਚੜਾਉਣੇ ਆ ਤੇ ਹਰਿਮੰਦਰ ਸਾਹਿਬ ਦੇ ਮਸਜਿਦ ਹਰਿਮੰਦਰ ਸਾਹਿਬ ਸੋਨਾ ਚੜਾਉਣੇ ਆ। ਜਦੋਂ ਇਹਨਾਂ ਦਾ ਰਾਜ ਆਉਂਦਾ ਹੈ, ਇਹ ਮਸੀਹ ਹਮਲਾ ਕਰਦੇ ਨੇ, ਮਸਜਿਦ ਤੇ ਹਮਲਾ ਕਰਦੇ ਨੇ ਤੇ ਗੁਰਦੁਆਰੇ ਤੇ ਹਮਲਾ ਕਰਦੇ ਨੇ, ਹਰਿਮੰਦਰ ਸਾਹਿਬ ਤੇ ਹਮਲਾ ਕਰਦੇ ਨੇ।
ਹੂੰ
ਹੁਣ ਸੋਚ ਕਿੰਨੀ ਮਾੜੀ ਹੈ।
ਜੀ।
ਇਸ ਦੇਸ਼ ਦੀ ਗੱਲ ਕਰਦੇ ਹੋ ਜਿੱਥੇ ਅੱਜ ਇੱਕ ਜਾਤੀਵਾਦ ਤੇ ਉੱਠ ਕੇ ਬੰਦੇ ਦਾ ਕਤਲ ਹੋ ਗਿਆ, ਬੰਦਾ ਬੰਦੇ ਨੇ ਸੁਸਾਈਡ ਕਰ ਲਿਆ, ਉਸ ਕੰਟਰੀ ਦੀ ਗੱਲ ਕਰਦੇ ਹੋ ਤੁਸੀਂ ਜਿੱਥੇ ਜਾਤੀਵਾਦ ਹੋਵੇ, ਜਿੱਥੇ ਤੁਸੀਂ ਛੋਟਾ ਬੰਦਾ ਜਿਹਨੂੰ ਕਹਿੰਦੇ ਨੇ, ਇਹ ਕਹਿ ਰਹੇ ਨੇ, ਉਹ ਪੈਦਲ ਤੁਰ ਕੇ ਜਾਂ ਸਾਈਕਲ ਤੇ, ਸੌਰੀ ਸਾਈਕਲ ਤੇ ਵੱਡੇ ਘਰ ਦੇ ਅੱਗੋਂ ਲੰਘ ਨਹੀਂ ਸਕਦਾ, ਉਹਨੂੰ ਤੁਸੀਂ ਕੀ ਕਹਿੰਦੇ ਹੋ ਕਿ ਇਹ ਚੜ੍ਹਦੀ ਕਲਾ ਵਾਲਾ ਦੇਸ਼ ਹੈ?
ਹੂੰ ਖਹਿਰਾ ਸਾਹਿਬ, ਹੂੰ ਹੂੰ
ਜਿਹਦੇ ਅੰਦਰ ਏਡੀ ਇੱਕ ਕਾਨੂੰਨ ਜਿਹੜਾ ਹੈ ਉਹ ਜਾਤ ਪਾਤ ਤੇ ਧਰਮ ਤੇ ਹੋਵੇ, ਉਹਨੂੰ ਤੁਸੀਂ ਕੀ ਕਹਿੰਦੇ ਹੋ? ਸਹੀ ਕਹਿ ਰਹੇ ਹੋ? ਜਦ ਤੱਕ ਇਹ ਚੀਜ਼ਾਂ ਸਹੀ ਨਹੀਂ ਹੁੰਦੀਆਂ, ਤਦ ਤੱਕ ਇੱਥੇ ਲੋਕ ਇਹ ਚੀਜ਼ਾਂ ਦੀ ਡਿਮਾਂਡ ਕਰਨਗੇ। ਤੁਸੀਂ ਇੱਕ ਦੀ ਗੱਲ ਕਰ ਲਿਓ, ਸੈਂਕੜੇ ਕਰਨਗੇ, ਸੈਂਕੜੇ ਟੁਕੜਿਆਂ ਦੀ ਗੱਲ ਕਰਨਗੇ ਲੋਕ।
ਜੀ। ਹੂੰ
ਕਾਰਨ ਕੀ ਹੈ? ਤੁਸੀਂ ਜਿਹੜਾ ਜਸਟਿਸ ਸੀ ਇੱਕ ਜਾਤ ਦੇ ਧਰਮ ਦੇ ਆਧਾਰ ਤੇ ਦੇ ਰਹੇ ਹੋ।
ਹੂੰ ਪਰ ਇੱਥੇ ਖਹਿਰਾ ਸਾਹਿਬ, ਜੇ ਭਾਰਤ ਲੈਵਲ ਦੀ ਗੱਲ ਕਰ ਲਈ ਤਾਂ ਉਹ ਵੀ ਲੋਕ ਹੈਗੇ ਆ ਕਿ ਜਿਹੜਾ ਟੁਕੜਿਆਂ ਨੂੰ ਵੰਡਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਲੋਕਾਂ ਨੂੰ, ਜਿਹੜੇ ਹੋਰ ਭਾਈਚਾਰੇ ਦੇ ਲੋਕ ਆ, ਪਰ ਉਹ ਕਿੱਥੇ ਰਹਿਣਗੇ ਜੇ ਖਾਲਿਸਤਾਨ ਬਣਦਾ ਹੈਗਾ? ਤੇ ਉਹਨਾਂ ਲੋਕਾਂ ਦੇ ਸਵਾਲ ਆ, ਸਾਡੇ ਨਹੀਂ ਆ। ਪਰ ਫਿਰ ਉਹ ਲੋਕ ਕਿੱਥੇ ਰਹਿਣਗੇ? ਕੀ ਫਿਰ ਵੀਜ਼ਾ ਲੈਣਾ ਪਊਗਾ ਜਿਹੜੇ ਹੋਰ ਸਟੇਟਾਂ ਦੇ ਲੋਕ ਉਹਨਾਂ ਨੂੰ ਇੱਥੇ ਆਉਣ ਦੇ ਲਈ?
ਉਹ ਨਹੀਂ ਜੀ ਨਹੀਂ, ਇਹ ਤਾਂ ਗੱਲਾਂ ਬੜੀਆਂ ਛੋਟੇ ਪੱਧਰ ਦੀਆਂ ਹੁੰਦੀਆਂ ਨੇ। ਪਹਿਲਾਂ ਤਾਂ ਇੱਥੋਂ ਤੱਕ ਅਜੇ ਮੰਜ਼ਿਲ ਜਾਵੇਗੀ ਵੇਖਾਂਗੇ, ਪਰ ਮੈਨੂੰ ਇੱਕ ਗੱਲ ਦੱਸੋ ਤੁਸੀਂ, ਇੱਥੇ ਦੂਜੀਆਂ ਜਿਹੜੇ ਆਪਣੇ ਕੀ ਨਾਂ ਉਹ ਸਿੰਗਾਪੁਰ ਕੀ ਸਾਰੀਆਂ ਜਿੰਨੀਆਂ ਕੰਟਰੀਆਂ ਨੇ, ਕੀ ਪ੍ਰੋਬਲਮ ਆ ਗਈ ਇਸ ਦੇ ਵਿੱਚ?
ਹੂੰ ਹੂੰ
ਜੇ ਇੰਡੀਆ ਦੇ ਅੰਦਰ ਜੇ ਤੁਸੀਂ ਕਹਿੰਦੇ ਹੋ ਕਿ ਹਿੰਦੂ ਸਿੱਖ ਦਾ ਤਾਂ ਡਿਸਪਿਊਟ ਹੀ ਹੈ ਨਹੀਂ ਕੋਈ ਸਾਡਾ, ਸਾਡਾ ਡਿਸਪਿਊਟ ਤਾਂ ਇੰਨਾ ਕਿ ਸਾਨੂੰ ਜਸਟਿਸ ਕਿਉਂ ਨਹੀਂ ਦਿੱਤਾ ਗਿਆ ਅੱਜ ਤੀਕਰ?
ਜੀ ਹੂੰ
ਹਰਮੰਦਰ ਸਾਹਿਬ ਤੇ ਹਮਲਾ ਹੋਣ ਬਾਰੇ ਉੱਨੀ ਸੌ ਚੁਰਾਸੀ ਬਾਰੇ ਉਹਦੀਆਂ ਸਾਰੀਆਂ ਰਿਪੋਰਟਾਂ ਬਾਹਰ ਕਿਉਂ ਨਹੀਂ ਆਈਆਂ?
ਹੂੰ
ਤੁਸੀਂ ਦੱਸੋ ਨਾ, ਰਿਪੋਰਟਾਂ ਕਿਉਂ ਨਹੀਂ ਬਾਹਰ ਆਈਆਂ?
ਤੁਸੀਂ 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 ਦਬਾਅ ਬਣਾਇਆ ਕਿ ਰਿਪੋਰਟਾਂ ਬਾਹਰ ਹੋਣੀਆਂ ਚਾਹੀਦੀਆਂ।
ਨਹੀਂ ਆਈਆਂ ਬਾਹਰ ਹੈ, ਇਹ ਬਾਹਰ ਆਉਣੀਆਂ ਚਾਹੀਦੀਆਂ ਸੀ। ਹਰਮੰਦਰ ਸਾਹਿਬ ਤੇ ਹਮਲਾ ਕਿਉਂ ਹੋਇਆ?
ਹੂੰ
ਇਹਨੂੰ ਹਰ ਉਦੋਂ ਦਾ ਜਨਰਲ ਸਿਨਹਾ ਕਹਿੰਦਾ ਸੀ ਕਿ ਇਸ ਤੇ ਹਮਲਾ ਕਰਨਾ ਬਹੁਤ ਗਲਤ ਹੈ।
ਹੂੰ
ਬੀਡੀ ਪਾਂਡੇ ਜਿਹੜੇ ਗਵਰਨਰ ਸੀ, ਉਹਨਾਂ ਨੇ ਲਿਖਿਆ ਸੀ ਕਿ ਹਰਮੰਦਰ ਸਾਹਿਬ ਤੇ ਹਮਲਾ ਕਰਨਾ ਗੁਨਾਹ ਸੀ।
ਜੀ।
ਉਹਨੂੰ ਕੌਣ ਵਾਜਬ ਕਹਿ ਰਿਹਾ?
ਹੂੰ
ਉਸ ਦੇ ਉੱਪਰ ਕੋਈ ਜਸਟਿਸ ਨਹੀਂ ਮਿਲਿਆ। ਤੁਸੀਂ ਮੱਥਾ ਟੇਕਣ ਗਏ ਹੋ, ਤੁਹਾਡੇ ਪਰਿਵਾਰ ਨੂੰ ਗੋਲੀ ਮਾਰ ਦਿੱਤੀ ਗਈ, ਇਹ ਕੀ ਨਿਆਂ ਵਾਲੀ ਗੱਲ ਹੈ?
ਜੀ।
ਅੰਦਰ ਬੰਦਾ ਲੜਨ ਵਾਲਾ ਸੌ ਡੇਢ ਸੌ ਸੀ, ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਮਾਰ ਦਿੱਤੇ, ਇਹ ਕੀ ਜਸਟਿਸ ਵਾਲੀ ਗੱਲ ਹੈ?
ਹੂੰ
ਇਹ ਸਵਾਲ ਨਹੀਂ ਪੁੱਟ ਹੁੰਦੇ ਕਿ ਤੁਸੀਂ ਕਿੱਥੇ ਰਹੋਗੇ, ਕਿੱਥੇ ਨਹੀਂ ਰਹਿਣਾ। ਸਦੀਆਂ ਤੋਂ ਹਿੰਦੂ ਤੇ ਸਿੱਖ ਇਕੱਠੇ ਰਹੇ ਨੇ, ਮੁਸਲਮਾਨ ਇਸ ਧਰਤੀ ਤੇ ਸਦੀਆਂ ਤਿੱਕਰ ਇਹਨਾਂ ਤਿੰਨਾਂ ਨੇ ਇਕੱਠੇ ਰਹਿਣਾ।
ਜੀ ਹੂੰ ਹੂੰ
ਇਹ ਕੁਛ ਮਰਜ਼ੀ ਬਣ ਜੇ, ਨਾ ਬਦਲੇ ਜਾਣ, ਕੁਛ ਮਰਜ਼ੀ ਹੋ ਜੇ, ਚੜ੍ਹਦਾ ਲਹਿੰਦਾ ਪੰਜਾਬ ਇੱਕ ਹੋ ਜੇ, ਇਹਦੇ ਪੰਜ ਟੁਕੜੇ ਹੋ ਜਾਣ, ਚਾਹੇ ਇੱਕ ਵੀ ਨਾ ਹੋਵੇ, ਇਹ ਇਕੱਠੇ ਹੀ ਰਹਿਣਗੇ, ਕਿਉਂਕਿ ਸਦੀਆਂ ਤੋਂ ਇਸ ਧਰਤੀ 'ਚ ਪੈਦਾ ਹੋਏ ਨੇ।
ਹੂੰ ਜੀ।
ਇਹ ਕਿਵੇਂ ਅੱਡ ਹੋਣਗੇ?
ਪਰ ਖਾਰਾ ਸਾਹਿਬ, ਇੱਥੇ ਤੁਹਾਡੇ ਤੇ ਵੀ ਸਵਾਲ ਚੁੱਕਿਆ ਸੁਖਜੀਤ ਸਿੰਘ ਖੋਸਾ ਉਹਨਾਂ ਨੇ, ਉਹਨਾਂ ਨੇ ਵੱਡੀਆਂ ਗੱਲਾਂ ਤੁਹਾਡੇ ਬਾਰੇ ਵੀ ਕਹੀਆਂ ਨੇ।
ਕੀ ਚੀਜ਼?
ਉਹਨਾਂ ਨੇ ਇਹੀ ਕਹੀਆਂ ਕਿ ਇੱਕ ਐਡਵੋਕੇਟ ਸਾਹਿਬ ਹੈ, ਉਹ ਵੀ ਕਹਿੰਦੇ ਗੱਲਾਂ ਕਰਦੇ ਆ ਕਿ ਪੰਜਾਬ ਦੇ ਵਿੱਚ ਇਹ ਹੋਣਾ ਚਾਹੀਦਾ ਜਾਂ ਉਹ ਹੋਣਾ ਚਾਹੀਦਾ।
ਨਹੀਂ, ਉਹ ਮੇਰੇ ਬਾਰੇ ਤਾਂ ਜੋ ਮਰਜ਼ੀ ਗੱਲਾਂ ਕਰੀ ਜਾਣ, ਪਰ ਇੱਕ ਬੜੀ ਹੈਰਾਨੀ ਵਾਲੀ ਗੱਲ, ਉਹਨਾਂ ਦਾ ਤਾਂ ਇੱਕ ਇਸ਼ੂ ਇੱਕੋ ਹੈ, ਭਾਈ ਅੰਮ੍ਰਿਤਪਾਲ, ਹੋਰ ਤਾਂ ਉਹਨਾਂ ਦਾ ਇਸ਼ੂ ਕੋਈ ਹੈ ਨਹੀਂ।
ਜੀ। ਹੂੰ ਹੂੰ
ਉਹ ਇਸ਼ੂ ਉਦੋਂ ਚੁੱਕਦੇ ਨੇ ਜਥੇਦਾਰ ਸਾਹਿਬ ਜਦੋਂ election ਨੇੜੇ ਆਉਂਦੇ ਨੇ।
ਹੂੰ
ਤੇ ਮੈਂ ਇਹੀ ਗੱਲ ਕਰਦਾ ਕਿ ਮੈਂ ਚਲਾਨ ਉਹਨਾਂ ਨੇ ਕਿਹਾ ਪੜ੍ਹਨ, ਚਲਾਨ ਤਾਂ ਮੇਰੇ ਕੋਲ ਪਿਆ ਹੋਇਆ ਚੌਦਾਂ ਸੌ ਕੁਛ ਪੇਜ ਦਾ, ਜੋ ਚਲਾਨ 'ਚ ਲਿਖਿਆ ਜਾਂਦਾ ਉਹ ਮੰਨਿਆ ਨਹੀਂ ਜਾਂਦਾ ਹੁੰਦਾ।
ਜੀ ਹੂੰ ਬਿਲਕੁਲ।
ਮੈਂ ਅੱਗੇ ਵੀ ਜਵਾਬ ਦਿੱਤਾ ਇੱਕ ਚੈਨਲ ਤੇ, ਜੋ ਚਲਾਨ 'ਚ ਲਿਖਿਆ ਮੰਨਿਆ ਜਾਣਾ ਹੈ, ਤਾਂ ਫਿਰ ਚਲਾਨ ਜਿਹੜੇ ਉਹਨਾਂ ਦੇ ਖਿਲਾਫ ਪੇਸ਼ ਹੋਏ ਨੇ ਅੱਡ ਅੱਡ ਕੇਸਾਂ 'ਚ, ਫਿਰ ਉਹ ਚਲਾਨ ਨੂੰ ਆਪਾਂ ਮੰਨ ਕੇ ਸਜ਼ਾ ਪੱਕੀ ਕਰੀਏ?
ਹੂੰ ਹੂੰ
ਚਲਾਨ ਤਾਂ ਉਹਨਾਂ ਨੇ ਦੇਣਾ ਜਿਨ੍ਹਾਂ ਨੇ ਝੂਠਾ ਫਸਾਇਆ ਬੰਦਾ, ਉਹਨਾਂ ਦੇ ਚਲਾਨ ਨੂੰ ਮੰਨਣਾ ਥੋੜਾ ਸੀ।
ਹੂੰ ਹੂੰ
ਗੱਲ ਤਾਂ ਇਹ ਕੋਰਟ 'ਚ ਐਵੀਡੈਂਸ ਕਿਹੜੀ ਆਉਂਦੀ ਹੈ, ਗੱਲ ਤਾਂ ਉਦੋਂ ਹੁੰਦੀ ਹੈ।
ਜੀ।
ਅੱਜ ਤੁਸੀਂ ਕਿਸੇ ਨੂੰ ਮੁਲਜ਼ਮ ਕਿਵੇਂ ਠਹਿਰਾ ਦਿਓ?
ਹੂੰ
ਠੀਕ ਹੈ ਨਾ ਜੀ? ਸੋ ਇਸ ਕਰਕੇ ਇਹ ਤਾਂ ਇੱਕ ਬੋਲੀ ਬੜੀ ਭੈੜੀ ਬੋਲੀ ਹੈ, ਇੱਕ ਉਹ ਪੱਗ ਦੇ ਉਲਟ ਬੋਲਦੇ ਨੇ।
ਜੀ
ਮੈਂ ਅੱਗੇ ਵੀ ਕਹਿ ਚੁੱਕਾ, ਪੱਗਾਂ ਦੇ ਉਲਟ ਨਹੀਂ ਬੋਲਣਾ ਚਾਹੀਦਾ।
ਹੂੰ ਹੂੰ
ਆਰ ਐਸ ਐਸ ਸਾਡਾ ਮਜ਼ਾਕ ਉਡਾਇਆ, ਭਾਜਪਾ ਨੇ ਸਾਡੀਆਂ ਪੱਗਾਂ ਦਾ ਮਜ਼ਾਕ ਉਡਾਇਆ।
ਹੂੰ
ਉਸ ਦਾ ਮਤਲਬ ਤਾਂ ਹੋ ਗਿਆ ਸਾਡੇ ਕੁਝ ਬੰਦੇ ਪੰਜਾਬ ਦੇ ਵਿੱਚ ਜਿਹੜਾ ਮੈਨੂੰ ਲੱਗਦਾ ਕਿ ਆਰ ਐਸ ਐਸ ਤੋਂ ਤਨਖਾਹਾਂ ਲੈਂਦੇ ਨੇ ਪੱਗ ਨੂੰ ਭੰਡਣ ਲਈ।
ਹੂੰ
ਜਿਹੜਾ ਬੰਦਾ ਦਿੱਲੀ ਦੇ ਉਲਟ ਬੋਲਦਾ ਹੈ, ਇਹ ਉਹਨਾਂ ਦੇ ਪੱਗਾਂ ਨੂੰ ਮਜ਼ਾਕ ਬਣਾਉਂਦੇ ਨੇ। ਇਸ ਦਾ ਮਤਲਬ ਕੀ ਹੋਏਗਾ? ਅਸੀਂ ਜੌਬ ਕਰਦੇ ਹਾਂ, ਅਸੀਂ ਜੌਬ ਕਿਹਦੀ ਕਰਦੇ ਹਾਂ?
ਹੂੰ
ਅਸੀਂ ਆਰ ਐਸ ਐਸ ਦੇ ਡਿਪਾਰਟਮੈਂਟ ਦੀ ਜੌਬ ਕਰ ਰਹੇ ਹਾਂ।
ਮੈਨੂੰ ਪਤਾ ਲੱਗਿਆ ਕਿ ਕੁਝ ਲੋਕਾਂ ਨੂੰ ਹਰ ਮਹੀਨੇ ਜਿਹੜੀ ਉਹ ਤਨਖਾਹ ਮਿਲਦੀ ਹੈ।
ਹੂੰ
ਸੋ ਇੱਕ ਬੜੀ ਕੋਝੀ ਹਰਕਤ ਆ, ਬੜੀ ਮਾੜੀ ਹਰਕਤ ਹੈ ਜਿਹੜਾ ਤੁਸੀਂ ਪੋਲੀਟੀਕਲ ਚੱਲੋ, ਪੋਲੀਟੀਸ਼ੀਅਨ ਤੌਰ ਤੇ ਜਵਾਬ ਦਿਓ, ਜੋ ਮਰਜ਼ੀ ਬੋਲੋ, ਪਰ ਪਰਸਨਲ ਨਹੀਂ ਬੋਲਣਾ ਚਾਹੀਦਾ।
ਜੀ ਹੂੰ
ਇਹ ਚੰਗਾ ਨਹੀਂ ਲੱਗਦਾ ਹੁੰਦਾ।
ਜੀ
ਆਪਾਂ ਆਰਐਸਐਸ ਦੇ ਕਹਿਣ ਤੇ ਆਪਦੀਆਂ ਪੱਗਾਂ ਦਾ ਮਜ਼ਾਕ ਉਡਾਉਣੇ ਆ, ਉਹਨਾਂ ਪੱਗਾਂ ਦਾ ਮਜ਼ਾਕ ਉਡਾਉਣਾ ਜਿਹੜਾ ਦਿੱਲੀ ਦੇ ਉਲਟ ਲੜਦੇ ਨੇ, ਦਿੱਲੀ ਦੇ ਉਲਟ ਬੋਲਦੇ ਨੇ।
ਹੂੰ
ਸੋ ਇਹ ਗੱਲਾਂ ਨਹੀਂ ਚਾਹੀਦੀਆਂ, ਭੈੜਾ ਲੱਗਦਾ।
ਜੀ
ਇਹਦੇ ਨਾਲ ਕੱਦ ਤੁਹਾਡਾ ਵੱਡਾ ਨਹੀਂ, ਛੋਟੇ ਪੱਧਰ ਦੇ ਬੰਦੇ ਬਣ ਜਾਣਗੇ।
ਜੀ ਧੰਨਵਾਦ, ਤੁਸੀਂ ਖਾਰਾ ਸਾਹਿਬ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤਾਂ harpal singh khara ਹੋਣਾਂ ਨੇ ਜਿਹੜਾ ਬਹੁਤ ਕੁਛ ਜਿਹੜਾ ਉਹ ਸਪਸ਼ਟ ਕੀਤਾ, ਕਲੀਅਰ ਕੀਤਾ। tarn taran sahib jimni choon ਦੇ ਵਿੱਚ ਬਹੁਤ ਵੱਡਾ ਇੱਕ ਮਸਲਾ ਜਿਹੜਾ ਖਾਲਿਸਤਾਨ ਬਨਾਮ ਹਿੰਦੁਸਤਾਨ ਬਣਦਾ, ਉਸ ਤੋਂ ਬਾਅਦ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਲਈ ਜਿਹੜੇ ਵੱਡੇ ਸਵਾਲ ਖੜੇ ਕੀਤੇ ਜਾਂਦੇ ਆ, ਪਹਿਲਾਂ ਇਕੱਠੇ ਰਹਿੰਦੇ ਆ, ਇੱਕ ਧੜੇ ਦੇ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੇ ਖਿਲਾਫ ਵੀ ਜਿਹੜੇ ਵੱਡੇ ਸਵਾਲ ਖੜੇ ਕੀਤੇ ਜਾਂਦੇ ਆ ਔਰ ਉਹਨਾਂ ਸਵਾਲਾਂ ਦੇ ਨਾਲ ਵੱਡੇ ਸ਼ੰਕੇ ਆ ਜਿਹੜੇ ਉਹ ਲੋਕਾਂ ਦੇ ਵਿੱਚ ਵੀ ਖੜੇ ਹੁੰਦੇ ਆ। ਆਉਣ ਵਾਲੇ ਟਾਈਮ ਦੇ ਵਿੱਚ ਹੁੰਦਾ ਕੀ ਆ ਜਾਂ ਸਤਾਈ ਦੇ ਲਈ ਰਾਹ ਪੱਧਰਾ ਕੌਣ ਕਰ ਰਿਹਾ, ਕੌਣ ਕਿਹੜੇ ਤਰੀਕੇ ਦੇ ਨਾਲ ਕਰ ਰਿਹਾ, ਇਹ ਲੋਕਾਂ ਦੇ ਸਾਹਮਣੇ ਆ। ਜੁੜ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਨ ਦੇ ਨਾਲ। ਧੰਨਵਾਦ।